ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੀ ਵੀਡੀਓ ਦੇ ਵਿੱਚ ਤੁਸੀਂ ਨਾ ਦੇਖਦੇ ਹੁੰਦੇ ਹੋ ਟਰੈਕਟਰ, ਟਰੈਕਟਰਾਂ ਦੇ ਨਾਲ ਨਾਲ ਨਾ ਟਰੈਕਟਰਾਂ ਦੇ ਉੱਪਰ ਚੀਜ਼ਾਂ ਬਹੁਤ ਲੱਗਦੀਆਂ, ਜੋ ਆਪਣਾ ਜ਼ਿਮੀਂਦਾਰਾ ਕਿੱਤਾ ਉਹਦੇ ਨਾਲ ਰਿਲੇਟਡ ਬਹੁਤ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਟਰੈਕਟਰ ਬਾਬਤ, ਖੇਤੀ ਬਾਬਤ, ਅਸੈਸਰੀ ਪਾਰਟ, ਤੇ ਆਪਾਂ ਤੁਹਾਨੂੰ ਉਹੀ ਚੀਜ਼ਾਂ ਦਿਖਾਉਣੀਆਂ। ਅੱਜ ਮੇਰੇ ਛੋਟੇ ਵੀਰ ਨੇ ਨਵਾਂ ਕੰਮ ਸ਼ੁਰੂ ਕੀਤਾ। ਇੱਕ ਤਾਂ ਤੁਸੀਂ ਲੇਟੈਸਟ ਨਾ ਆਹ ਚੀਜ਼ਾਂ ਬਹੁਤ ਦੇਖੀਆਂ ਹੋਣੀਆਂ ਰੀਲਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਅੰਕਲ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ। ਇਹ ਮੇਰੇ ਛੋਟੇ ਵੀਰ ਬਜ਼ੁਰਗ ਅਸੀਂ ਲੋਕਲ ਹੀ ਆ ਇੱਥੋਂ, ਮੇਰੇ ਪਿੰਡ ਤੋਂ 3 ਕਿਲੋਮੀਟਰ ਦੂਰ ਭੂੰਦੜੀ ਪਿੰਡ। ਇਹਦੀਆਂ ਰੀਲਾਂ ਤੁਸੀਂ ਬਹੁਤ ਦੇਖੀਆਂ ਹੋਣੀਆਂ ਵੀਰੇ। ਵੀਰਾਂ ਨੇ ਨਾ ਇਹ ਚੀਜ਼ ਬਹੁਤ, ਇਹ ਕਨਸੈਪਟ ਤੈਨੂੰ ਪਤਾ ਬਹੁਤ ਵੀਰਾਂ ਨੇ ਪ੍ਰਚਾਰਿਆ ਇਹਨੂੰ ਤੇ ਚੱਲ ਵੀ ਰਿਹਾ ਅੱਜ ਦੀ ਡੇਟ 'ਚ, ਕਿਉਂਕਿ ਘਰੇ ਚਾਹੀਦੀ ਹੈ, ਇਹਦੀ ਜ਼ਰੂਰਤ ਆ, ਹਨਾ।
ਹਾਂਜੀ ਵੀਰੇ, ਬਹੁਤ ਚੱਲ ਰਿਹਾ ਵੀਰੇ, ਜ਼ਰੂਰਤ ਆ। ਹਾਂਜੀ ਵੀਰੇ,
ਜਿਹੜਾ ਆਪਦਾ ਬੰਦਾ ਹੁੰਦਾ ਉਹਦੇ ਤੇ ਥੋੜਾ ਹੱਕ ਹੁੰਦਾ।
ਹੁੰਦਾ ਵੀਰੇ।
ਸਿੱਧੀ ਜੀ ਗੱਲ ਮੈਂ ਤੁਹਾਨੂੰ ਦੱਸਾਂ ਵੀ ਇਹਦੇ 'ਚ ਆਪਣੇ ਵੀਰਾਂ ਨੂੰ ਪਹਿਲਾਂ ਤਾਂ ਪ੍ਰਾਈਸ ਦਾ ਮੈਨੂੰ ਦੱਸ ਵੀ ਲੋਕਾਂ ਨਾਲੋਂ ਆਪਾਂ ਘੱਟ ਲਾਵਾਂਗੇ ਕਿ ਕਿਵੇਂ ਆ? ਆ?
ਵੀਰੇ ਆਮ ਰੇਟ ਜਿਹੜਾ ਆਪਾਂ ਨੂੰ ਮਾਰਕੀਟ 'ਚ ਮਿਲਦਾ ਉਦੋਂ 500 ਹਜ਼ਾਰ ਰੁਪਈਆ ਘੱਟ ਹੀ ਮਿਲੂ ਆਪਾਂ ਨੂੰ ਇੱਥੇ ਆ ਕੇ, ਘੱਟ ਹੀ ਮਿਲੂਗਾ।
ਘੱਟ ਹੀ ਮਿਲੂ ਨਾ।
ਤੇ ਬਾਕੀ ਇਹਦੇ ਅੰਦਰ ਹੁਣ ਤਿੰਨ ਤਰ੍ਹਾਂ ਦੇ ਟਾਈਪਸ ਵੀ ਆ ਜਾਂਦੇ ਆ, ਤਿੰਨ ਤਰ੍ਹਾਂ ਦੇ ਪੰਪ ਨੇ ਇਹ, ਤਿੰਨ ਤਰ੍ਹਾਂ ਦੇ ਨੇ।
ਅੱਛਾ, ਇਹ ਤਿੰਨ ਤਰ੍ਹਾਂ ਦੇ।
ਇਹ ਤਾਂ ਵਿਦ ਮੀਟਰ ਆ ਜਾਂਦਾ, ਠੀਕ ਹੈ ਜੀ, ਇਹ ਤੁਸੀਂ ਦਿਖਾ ਸਕਦੇ ਹੋ ਵੀਰੇ।
ਹੂੰ ਹੂੰ ਹਾਂਜੀ ਹਾਂਜੀ, ਮੀਟਰ ਵਾਲਾ ਆ ਗਿਆ,
ਤੇ ਇੱਕ ਆਪਣੇ ਕੋਲੇ ਆ ਪਿਆ, ਇਹ ਬਿਨਾਂ ਮੀਟਰ ਤੋਂ ਆ, ਮੋਟਰ ਵਗੈਰਾ ਸਾਰਾ ਕੁਝ ਸੇਮ ਆ।
ਬਿਨਾਂ ਮੀਟਰ ਤੋਂ। ਹਾਂ ਹਾਂ,
ਤੇ ਇੱਕ ਇਹ ਆਪਾਂ ਨੂੰ ਪੈ ਜਾਊਗਾ 6700 ਰੁਪਈਏ ਦਾ, 6700 ਰੁਪਈਏ ਦਾ।
6700 ਰੁਪਏ ਦਾ। ਹੂੰ
ਤੇ ਇਹ ਦੋ ਪੰਪ ਜੇ ਬੰਦੇ ਲੈਂਦੇ ਆ, ਇਹਦੇ ਨਾਲ 15 ਫੁੱਟ ਜਿਹੜੀ ਪਾਈਪ ਆ, ਸਕਸ਼ਨ ਪਾਈਪ ਜਿਹਨੂੰ ਕਹਿ ਦਿੰਦੇ ਆ, ਇਹ ਆਪਾਂ ਨਾਲ ਫ੍ਰੀ ਦਿੰਦੇ ਆ, ਇਹਦੀ ਕੋਈ ਕੋਸਟ ਨਹੀਂ, ਠੀਕ ਹੈ ਜੀ।
ਹਾਂ, ਇਹਦੀ ਕੋਈ ਕਾਸਟ ਨਹੀਂ। ਹੂੰ
ਤੇ ਨਾਲ ਹੁਣ ਇਹ ਪੰਪ ਆਉਂਦਾ ਆ, ਇਹ ਵੀਰੇ ਉਦੋਂ ਥੋੜ੍ਹਾ ਜਿਹਾ ਛੋਟਾ ਆ ਜਾਂਦਾ ਹੈ, ਉਹੀ ਕੰਪਨੀ ਆ ਗੇਲ, ਸਾਰਾ ਕੁਝ ਸੇਮ ਆ, ਪਰ ਇਹ ਜਿਵੇਂ ਆਪਾਂ ਟੁੱਲੂ ਪੰਪ ਕਹਿ ਦਿੰਦੇ ਆ ਜਾਂ ਜਿਵੇਂ, ਹਾਂਜੀ ਦੇਸੀ ਭਾਸ਼ਾ 'ਚ, ਹਾਂਜੀ ਇਹ ਉਹ ਚੀਜ਼ ਆ, ਇਹ ਆਪਾਂ ਨੂੰ 2800 'ਚ ਕੋਸਟ ਕਰੂਗਾ।
ਹੂੰ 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 ਸੇਮ ਦੇਸੀ ਭਾਸ਼ਾ 'ਚ। ਹੂੰ
ਤੇ ਜੇ
ਕਹਿਣ ਦਾ ਮਤਲਬ ਹਰੇਕ ਦੇ ਅਫੋਰਡੇਬਲ ਆ, ਹਰੇਕ ਹੀ ਖਰੀਦ ਸਕਦਾ, ਛੋਟਾ ਵੱਡਾ ਜ਼ਿਮੀਂਦਾਰ।
ਅਫੋਰਡੇਬਲ ਆ, ਹਾਂਜੀ ਵੀਰੇ ਅਫੋਰਡੇਬਲ, ਹਰੇਕ, ਚਾਹੇ ਉਹ 2 ਕਿੱਲੇ ਵਾਲਾ ਚਾਹੇ ਕੋਈ, ਹਾਂਜੀ ਹਰੇਕ ਬੰਦਾ ਇਹਨੂੰ ਖਰੀਦ ਸਕਦਾ ਹੈ।
ਹਾਂ, ਇਹ ਆਪਾਂ ਦਿਖਾਵਾਂਗੇ ਵੀ ਵੀਰਾਂ ਨੂੰ।
ਹਾਂਜੀ ਵੀਰੇ,
ਤੇ ਇਹ ਵਾਲਾ ਆਪਾਂ ਕਿੰਨੇ ਦਾ ਦਵਾਂਗੇ?
ਇਹ ਵੀਰੇ ਆਪਾਂ 10,500 'ਚ ਇਹ ਪੰਪ ਅਵੇਲੇਬਲ ਕਰ ਦਾਂਗੇ ਲੋਕਾਂ ਨੂੰ, ਨਾਲ ਇਹਦੇ ਪਾਈਪ ਜਿਹੜੀ ਫ੍ਰੀ ਉਹ ਫ੍ਰੀ ਮਿਲੂਗੀ।
ਦੇ ਦਾਂਗੇ, ਉਹ ਫ੍ਰੀ ਮਿਲੂਗੀ।
ਹਾਂਜੀ
ਠੀਕ ਆ ਵੀਰੇ। ਇਹਦੇ 'ਚ ਜਦੋਂ ਆਪਾਂ ਤੇਲ ਪਾਉਣੇ, ਇੱਥੇ ਮੀਟਰਿੰਗ ਇਹ ਨਾਲ ਨਾਲ ਚੱਲਦੀ ਆ ਵੀ ਦੱਸਦਾ ਵਾ ਕਿੰਨੇ ਲੀਟਰ ਪੈ ਗਿਆ।
ਹਾਂਜੀ ਵੀਰੇ, ਇਹ ਤਾਂ ਹੈਗੀ ਆ ਜਿਵੇਂ ਔਨ the time ਜਿਹੜਾ ਹੁਣ ਆਪਾਂ ਪਾਇਆ, ਜਿਹੜੀ ਆ ਥੱਲੇ ਤੁਹਾਨੂੰ ਆ ਮੀਟਰ ਗੇਜ ਦਿਖ ਰਹੀ ਆ, ਇਹ ਜਿੰਨਾ ਟੋਟਲ ਅੱਜ ਤੱਕ ਤੇਲ ਪਿਆ ਇਹ ਉਹ ਦਿਖਾਊਗੀ।
ਹੂੰ ਹੂੰ ਇਹ ਉਹ ਦਿਖਾਊਗੀ।
ਹਾਂਜੀ ਵੀਰੇ,
ਠੀਕ ਆ ਬਾਈ, ਇਹਨੂੰ ਆਪਾਂ ਮਾੜਾ ਜਿਹਾ ਚਲਾ ਕੇ ਦਿਖਾਈਏ। ਇਹ ਆਟੋ ਕੱਟ ਕਰੂਗੀ?
ਜ਼ਰੂਰ ਵੀਰੇ। ਇਹ ਆਟੋ ਕੱਟ ਆ ਵੀਰੇ, ਆਟੋ ਕੱਟ ਆ, ਨਹੀਂ ਬਾਹਰ ਨਹੀਂ ਵੀਰੇ ਡੁੱਲਦਾ।
ਜਿਵੇਂ ਆਪਣਾ ਟੈਂਕੀ ਫੁੱਲ ਹੋ ਗਈ, ਬਾਹਰ ਤਾਂ ਨਹੀਂ ਨਾ ਡੁੱਲੂ?
ਇਹ ਤੁਸੀਂ ਭਾਵੇਂ ਨੋਜ਼ਲ ਟੈਂਕੀ ਦੇ ਵਿੱਚ ਪਾ ਕੇ ਚੱਲਦਾ ਛੱਡ ਕੇ ਤੁਸੀਂ ਆਪਦਾ ਕੰਮ ਕਰ ਸਕਦੇ ਹੋ, ਇਹਨੇ ਆਪਣੇ ਆਪ ਹੀ ਆਟੋ ਕੱਟ ਕਰ ਦੇਣਾ ਆ।
ਹਾਂ,
ਇਹਦੇ ਵਿੱਚ ਵੀ ਆਟੋ ਕੱਟ ਆ ਤੇ ਉਹਦੇ ਵਿੱਚ ਵੀ ਆਟੋ ਕੱਟ ਆ, ਪਰ ਜਿਹੜਾ, ਹਾਂਜੀ ਜਿਹੜਾ ਛੋਟਾ ਉਹਦੇ ਵਿੱਚ ਆਟੋ ਕੱਟ ਨਹੀਂ ਹੈਗਾ।
ਵੈਰੀ ਗੁੱਡ। ਉਹਦੇ 'ਚ ਉਹ ਤਾਂ ਚਲੋ ਫਿਰ ਉਹ ਆਈ ਆਪਣੀ ਸਿੱਧੀ ਚੀਜ਼ ਗਈ ਨਾ।
ਹਾਂਜੀ ਸਿੱਧੀ ਚੀਜ਼ ਆ ਗਈ। ਹਾਂਜੀ ਜੀ,
ਚਲੋ ਉਹ ਉਹਨਾਂ ਕਹੀਂ ਧਿਆਨ ਰੱਖ ਲਾਂਗੇ। ਇਹਨੂੰ ਮਾੜਾ ਜਿਹਾ ਚਲਾਈਏ ਵੀਰੇ, ਚੈੱਕ ਕਰੀਏ ਇਹਨੂੰ।
ਜ਼ਰੂਰ ਵੀਰੇ, ਜ਼ਰੂਰ। ਹਾਂਜੀ ਵੀਰੇ,
ਵਾਹਿਗੁਰੂ ਕਰਿਓ ਆਉਣ ਇਹਨੂੰ ਬਾਈ।
ਬਹੁਤ ਸਪੀਡ ਆ ਯਾਰ, ਹਲੇ ਤਾਂ ਚੱਕਦਾ ਪਿਆ।
ਵੀਰੇ ਮੀਟਿੰਗ ਰੀਡਿੰਗ, ਮੀਟਰ ਰੀਡਿੰਗ ਵੀ ਦਿਖਾ ਦਿਓ।
ਅੱਛਾ, ਮੀਟਰ ਨਾਲ ਨਾਲ ਚੱਲੀ ਜਾਣਾ ਹਨਾ।
ਹਾਂਜੀ, ਆਹ ਮੀਟਰ ਨਾਲ ਨਾਲ ਚੱਲ ਰਿਹਾ ਤੇ ਬਾਕੀ ਤੁਸੀਂ ਸਪੀਡ ਦੇਖ ਸਕਦੇ ਹੋ।
ਹਾਂ, ਹੁਣ ਆਪਾਂ ਨੂੰ ਕੱਟ ਦੇਖੀਏ। ਲਓ ਜੀ, ਕਰ ਗਿਆ ਕੱਟ, ਕੱਟ ਕਰ ਗਿਆ।
ਆ ਕੱਟ ਹੋ ਗਿਆ ਵੀਰੇ।
ਯਾਰ ਆਹ ਤਾਂ ਚੀਜ਼ ਨਾ ਬਾਹਲੀ ਸ਼ਾਹੀ ਆ ਹਨਾ, ਵੀ ਜਿਵੇਂ ਤੇਲ ਪਾਉਣਾ ਘਰਾਂ 'ਚ ਬਹੁਤ ਹੋਣਾ ਔਖਾ, ਇਹ ਚੀਜ਼ ਹੁਣ ਖਰੀਦਦੇ ਵੀ ਬਹੁਤ ਪਏ ਵੀਰ
ਹਾਂਜੀ ਵੀਰੇ, ਬਹੁਤ ਵੀਰੇ ਅੱਜ ਕੱਲ ਇਹਦੀ ਬਹੁਤ ਡਿਮਾਂਡ ਆ ਮਾਰਕੀਟ ਦੇ ਵਿੱਚ।
ਹਨਾ।
ਆਪਾਂ ਫਾਰਮਰਸ ਦੀ ਡਿਮਾਂਡ ਨੂੰ ਦੇਖਦੇ ਹੀ ਆਪਾਂ ਇਹ ਆਪਣੀ ਸ਼ਾਪ ਤੇ ਸਪੈਸ਼ਲੀ ਰੱਖਿਆ ਆ।
ਹੋਰ ਵੀ ਬਹੁਤ ਚੀਜ਼ਾਂ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ, ਕੱਲੀ ਇਹ ਹੀ ਨਹੀਂ। ਇਹ ਤਾਂ ਇੱਕ ਨਾ ਮੈਂ ਕਿਹਾ ਚਲੋ ਵੀਰਾਂ ਨੂੰ ਇਹ ਚੀਜ਼ ਨਾ ਬਹੁਤ ਅੱਜ ਕੱਲ੍ਹ ਵਾਇਰਲ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਆਉਂਦੇ ਜਿਹੜੀ ਮੇਰੀ ਵੀਰ ਨਾਲ ਗੱਲ ਹੋਈ ਵੀ ਆਪਾਂ ਰੇਟ ਪ੍ਰਾਈਜ਼, ਵੀਰ ਨੇ ਨਵਾਂ ਕੰਮ ਸ਼ੁਰੂ ਕੀਤਾ ਆਪਾਂ, ਇਹ ਮੇਰਾ ਛੋਟਾ ਵੀਰ ਹੀ ਆ, ਜ਼ਿਆਦੇ ਮਾਰਜਨ ਨਾਲ ਨਹੀਂ ਜਾਣਾ, ਜ਼ਿਮੀਂਦਾਰ ਵੀਰ ਦੀ ਸੁੱਖ ਸਹੂਲਤ ਵੱਲ ਜਾਣਾ। ਇਹ ਚੀਜ਼ ਮੈਂ ਵੀਰ ਨੂੰ ਪਹਿਲਾਂ ਵੀ ਦੱਸੀ ਤੇ ਵੀਰੇ ਨੇ ਆਪ ਵੀ ਕਹੀ ਹੈ ਵੀ ਉਹਨਾਂ ਨੂੰ ਫਾਇਦਾ ਕਰਨਾ ਆਪਾਂ, ਕੋਈ ਜ਼ਿਆਦਾ ਨਹੀਂ ਹੈ ਨਾ।
ਸਹੀ ਗੱਲ ਆਹੀ ਗੱਲ।
ਇੱਕ ਆ ਟਰੈਕਟਰ ਤੇ ਆਪਾਂ ਜੋ ਵੀ ਕਲਾਕਾਰੀ ਕੀਤੀ ਆ, ਮੈਨੂੰ ਆਹ ਬਾਰਲੈਟ ਦੀ ਕਹਾਣੀ ਜਿਹੜੀ ਤੂੰ ਸੁਣਾਈ ਸੀ ਉਹ ਦੱਸ, ਕੀ ਆਪਣੇ ਨਾਲ ਬਣੀ?
ਹਾਂਜੀ ਵੀਰੇ, ਇਹ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਇਹ ਟਰੈਕਟਰ ਥੋੜਾ ਟਾਈਮ ਹੀ ਹੋਇਆ ਹੁਣੇ ਲਿਆਂਦਾ ਆਪਾਂ ਟਰੈਕਟਰ ਤੇ ਨਵਾਂ ਲਿਆਂਦਾ ਸੀਗਾ।
ਆ ਜਾਓ। ਨਵਾਂ ਹਨਾ। ਹੂੰ
ਉਦੋਂ ਆਪਾਂ ਅਜੇ ਸ਼ਾਪ ਨਹੀਂ ਖੋਲੀ ਸੀਗੀ ਆਪਣੀ, ਤੇ ਅਸੀਂ ਆਹ ਬਾਰ ਲਾਈਟ ਜਿਹਦੀ ਹਾਲੈਂਡ ਦੀ ਸਪੈਸ਼ਲ ਆਉਂਦੀ ਆ, ਇਹ ਬੈਂਡ ਹੁੰਦਾ ਥੋੜਾ ਜਿਹਾ, ਹਾਂਜੀ, ਬਣੀ ਉਸ ਅਕੋਰਡਿੰਗ ਬਣੀ ਹੁੰਦੀ ਆ।
ਹੂੰ ਹਾਂ, ਥੋੜੀ ਬੈਂਡ ਵਾਲੀ ਆਉਂਦੀ। ਹਾਂ,
ਇਹ ਮੈਂ ਮਾਰਕੀਟ 'ਚ ਲੈਣ ਚਲਾ ਗਿਆ, ਇਹ ਆਪਾਂ ਨੂੰ ਮਿਲੀ 1650 ਦੀ ਸ਼ਹਿਰੋਂ।
1650। ਓਕੇ। ਹਾਂ
ਤੇ ਹੁਣ ਆਪਾਂ ਲਿਆਂਦੀਆਂ ਨੇ ਇਹ, ਹੁਣ ਆਪਾਂ ਇਹਨਾਂ ਦਾ ਰੇਟ ਰੱਖਿਆ ਪਿੰਡ ਦੇ ਵਿੱਚ 1450 ਰੁਪਈਆ।
ਹਾਂ,
ਚਾਹੇ ਮੇਰਾ ਵੀਰ ਭਰਾ ਕੋਈ ਸ਼ਹਿਰੋਂ ਆਵੇ, ਚਾਹੇ ਕੋਈ ਪਿੰਡੋਂ ਆਵੇ, ਆਪਣਾ ਰੇਟ 1450 ਹੀ ਆ ਉਹਦਾ, 1450।
1450।
ਸਪੈਸ਼ਲ ਲਾਈਟ ਆ, ਨਾਲੇ ਕੰਪਨੀ ਦੀ ਲਾਈਟ ਆ,
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਕੋਈ ਵੀ ਚੀਜ਼ ਨੂੰ ਆਪਾਂ ਹੱਥ ਲਾਵਾਂਗੇ ਨਾ, ਉਹ ਆਪਾਂ ਨੂੰ ਦੂਜੇ ਨਾਲੋਂ ਸਸਤੀ ਹੀ ਮਿਲੂ।
ਸਸਤੀ।
ਜ਼ਿਆਦੇ ਰੇਟ ਉਧਰ ਨਹੀਂ ਆਪਾਂ ਜਾਣਾ ਵੀ ਚੀਜ਼ ਨੂੰ ਹਨਾ ਵੀ ਛਿੱਲ ਲਾਉਣ ਵਾਲਾ ਨਾ, ਵੀ ਜ਼ਿਮੀਂਦਾਰ ਵੀਰ ਦਾ ਫਾਇਦਾ ਹੀ ਕਰਨਾ। ਹੋਰ ਵੀ ਬਹੁਤ ਚੀਜ਼ਾਂ ਨੇ ਛੋਟੀਆਂ ਵੱਡੀਆਂ ਲਾਈਟਾਂ। ਇੱਕ ਤਾਰੇ ਦਾ ਬਹੁਤ ਟ੍ਰੈਂਡ ਆਪਣੇ ਕੋਲ, ਉਹ ਮਿਲ ਜਾਂਦਾ।
ਉਹ ਹਾਂਜੀ ਵੀਰੇ, ਉਹ ਤਾਰਾ ਵੀ ਮਿਲ ਜਾਂਦਾ। ਮੈਂ
ਫੜੀ ਛੋਟੇ ਵੀਰ, ਕਹਿਣ ਦਾ ਮਤਲਬ ਲਾਈਟਿੰਗ ਦੇ ਵਿੱਚ ਕੁਝ ਵੀ
ਕੁਛ ਵੀ ਵੀਰੇ, ਮੈਂ ਕਹਿੰਦਾ ਬੰਦਾ ਜੋ ਕਹੂਗਾ ਉਹ ਅਵੇਲੇਬਲ ਹੋਊ ਉੱਥੇ, ਉਹ ਮਿਲ ਜੂ।
ਉਹ ਮਿਲ ਜੂ। ਆ ਜਾਓ, ਆਪਾਂ ਅੰਦਰ ਹੀ ਚੱਲਦੇ ਹਾਂ।
ਇੱਕ ਮਿੰਟ ਵੀਰੇ, ਮੈਂ ਇੱਧਰ ਹੋ ਜਾਂਦਾ।
ਹਾਂ ਹਾਂ, ਆ ਜਾਓ ਆ ਜਾਓ।
ਤੇ ਇਹ ਆਪਣਾ ਇਹਨੂੰ ਵਾਟਰਮੈਲਨ ਲਾਈਟ ਵੀ ਕਹਿ ਦਿੰਦੇ ਆ, ਤੇ ਇਹ ਹੈਗੀ USA made ਜਿਹੜੀ ਚੀਜ਼ ਹੈਗੀ ਆ ਇਹ।
ਹੂੰ ਓਕੇ, ਇਹ ਬਹੁਤ ਜ਼ਿਆਦਾ।
ਤੇ ਪਹਿਲਾਂ ਤੁਸੀਂ ਇਹਦੀ ਪੈਕਿੰਗ ਦੇਖੋ, ਇਹਦਾ ਡੱਬਾ ਹਨਾ, ਤੇ ਨਾਲ ਇਹਦੇ ਆਹ ਐਲਕੀ ਜਿਹੜਾ ਇਹਦਾ ਸਾਰਾ ਕੱਸਣਾ ਸਾਰਾ ਕੁਝ ਉਹ ਜਗਾੜ ਆ ਇਹ।
ਹੂੰ ਜਿੱਥੇ ਆਪਾਂ ਕੱਸਣਾ ਇਹਨੂੰ। ਹੂੰ
ਤੇ ਇੱਕ ਮਿੰਟ, ਸੌਰੀ।
ਕੋਈ ਗੱਲ ਨਹੀਂ ਵੀਰੇ।
ਤੇ ਆਹ ਇਹਦਾ ਪਲੱਗ ਆ, ਇਹਦੇ ਵਿੱਚ ਇੰਸਟਾਲ ਹੁੰਦਾ, ਮੈਂ ਤੁਹਾਨੂੰ ਦਿਖਾ ਦਿੰਦਾ ਉਹ ਵੀ।
ਹੂੰ ਇਹ ਚੀਜ਼ ਤਾਂ ਨਾ ਬਹੁਤ ਟਾਈਮ ਦੇ ਵੀਰ ਭਰਾ ਪਿੰਡਾਂ 'ਚ ਲੱਭਦੇ ਤੇ ਆਪਾਂ ਤੁਹਾਨੂੰ ਪਿੰਡਾਂ 'ਚੋਂ ਹੀ ਦਵਾ ਦੇਣੀ। ਸਾਡਾ ਪਿੰਡ ਭੂੰਦੜੀ, ਫਿਲਮ 'ਚ ਤੁਸੀਂ ਬਹੁਤ ਸੁਣਿਆ ਹੋਣਾ।
ਆਹ ਚੀਜ਼ ਆ ਵੀਰੇ,
ਇਹਨੂੰ ਵਾਟਰਮੈਲਨ ਕਹਿ ਦਿੰਦੇ ਆ।
ਵਾਟਰਮੈਲਨ ਲਾਈਟ ਕਹਿ ਦਿੰਦੇ ਆ।
ਓਕੇ
ਤੇ ਇਹ ਚੀਜ਼ ਇਹਦੇ ਨਾਲ ਇੱਥੇ ਇੰਸਟਾਲ ਹੋ ਜਾਂਦੀ ਹੈ ਤੇ ਇਹ ਬਣ ਗਈ ਆ ਚੀਜ਼।
ਓਕੇ।
ਤੇ ਜਿਹੜਾ ਤੁਸੀਂ ਨਾਰਮਲ ਤਾਰਾ ਦੇਖੋਗੇ ਤੇ ਇਹ ਤਾਰਾ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਲਾਈਟਿੰਗ ਦਾ।
ਬਹੁਤ ਡਿਫਰੈਂਟ ਆ।
ਹਾਂਜੀ, ਮੈਂ ਤੁਹਾਨੂੰ ਵੀਡੀਓਜ਼ ਵੀ ਪ੍ਰੋਵਾਈਡ ਕਰ ਦੂੰਗਾ ਉਹਦੀਆਂ।
ਹਾਂ, ਉਹ ਮੈਂ ਨਾਲ ਲਾਉਂਗਾ ਵੀਡੀਓ। ਇਹਦਾ ਮੇਨ ਹੈ ਕੀ ਕਨਸੈਪਟ ਆ ਵੀ ਮਿਲ ਤਾਂ ਜਾਂਦਾ ਬਹੁਤ ਜਗ੍ਹਾ ਤੋਂ, ਪਰ ਜਿਹੜਾ ਵੀਰੇ ਨੇ ਮੈਨੂੰ ਜਿੰਨਾ ਕੁ ਦੱਸਿਆ, ਇਹਦਾ ਮੇਨ ਬਾਹਰ ਵਾਲੀ ਚੀਜ਼ ਇਹਨੂੰ ਆਪਾਂ ਤਾਂ ਹੀ ਕਹਿੰਦੇ ਨੇ, ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਬਹੁਤ ਧਿਆਨ ਰੱਖਿਆ, ਜਿਹਦੇ ਕਰਕੇ ਇਹਦਾ ਥਰੋ ਜ਼ਿਆਦੇ ਆ, ਲਾਈਟ ਜ਼ਿਆਦੇ ਆ।
ਲਾਈਟ ਦਾ।
ਉਹ ਸਾਰੀ ਕਲਾਕਾਰੀ ਇੱਥੇ ਇੱਥੇ ਹੀ ਆ।
ਹਾਂਜੀ, ਬਾਕੀ ਵੀਰੇ ਇਹਦਾ ਆ ਵੀ ਉੱਪਰ ਦੇਖੋ ਤੁਸੀਂ ਹਿੱਸਾ ਤਾਰੇ ਦਾ, ਤੁਹਾਨੂੰ ਆਹ ਚੀਜ਼ 'ਚ ਹਿੱਸਾ ਨਹੀਂ ਮਿਲੂਗਾ।
ਹੂੰ ਹੂੰ
ਨਾਲ ਇਹਨੂੰ ਵੀ ਇੱਥੋਂ ਏਅਰ ਅੰਦਰ ਜਾਣ ਨੂੰ ਵੀ ਗਰਮ ਨਾ ਹੋਵੇ, ਉਹ ਚੀਜ਼ ਵੀ, ਕਿਉਂਕਿ ਵੱਡੀ ਲਾਈਟ ਆ ਤੁਹਾਨੂੰ ਪਤਾ ਜੀ ਹਨਾ।
ਹਾਂ, ਪੂਰਾ ਸੋਚ ਸਮਝ ਕੇ ਬਣਾਇਆ ਇਹਨੂੰ, ਇਦਾਂ ਨਹੀਂ ਹੈਗਾ ਵੀ ਚੱਕਿਆ ਤੇ ਲਾਟੂ ਜਾਂ ਲਾਤਾ ਤੇ ਬਣ ਗਿਆ।
ਲਾਤਾ। ਹਾਂਜੀ, ਜੇ ਕਿਸੇ ਵੀਰ ਨੂੰ ਛੋਟਾ ਤਾਰਾ ਵੀ ਚਾਹੀਦਾ ਉਹ ਵੀ ਹੈਗਾ, ਉਹ ਜਿਵੇਂ ਹੁਣ ਘੱਟ ਬਜਟ 'ਚ।
ਅੱਛਾ, ਨਹੀਂ ਇਹ ਛੋਟੇ ਤਾਰੇ ਵੀ ਆਉਂਦੇ ਆ?
ਇਹ 'ਚ ਛੋਟੇ ਤਾਰੇ ਵੀ ਆਉਂਦੇ ਆ, ਉਹ ਜਿਵੇਂ ਸਟਾਰ ਲਾਈਟ ਕਹਿ ਦਿੰਦੇ ਆ ਜਿਹਨੂੰ, ਜਿਹੜੀ ਨਾਰਮਲ ਅੱਜ ਕੱਲ੍ਹ ਚੱਲਦੀ ਆ, ਇਹ ਸਪੈਸ਼ਲ ਆ ਜਾਂਦੀ ਆ।
ਹਾਂ, ਇਹ ਸਪੈਸ਼ਲ ਉਹੀ ਆ ਜਿਹਦਾ ਆਪਾਂ ਜ਼ਿਆਦਾ ਵੀਡੀਓ 'ਚ ਦੇਖਦੇ ਆ।
ਜ਼ਿਆਦਾ ਦੇਖਦੇ ਆ। ਹਾਂਜੀ,
ਵੈਰੀ ਗੁੱਡ ਯਾਰ। ਬਾਕੀ ਵੀਰ ਨੇ ਟਰੈਕਟਰ ਨੂੰ ਲਾਇਆ ਵੀ ਆ ਸਾਰਾ ਕੁਝ, ਪੈਕਿੰਗ ਬਾ ਕਮਾਲ ਆ ਯਾਰ, ਹਨਾ ਪੂਰਾ।
ਕੋਈ ਨਹੀਂ
ਆ ਵੀਰੇ ਤੂੰ ਕਰੀ ਜਦ ਤੱਕ ਪੈਕ।
ਰੱਖ ਦੋ। ਹਾਂਜੀ, ਆ ਕਰ ਦੇ।
ਤੁਹਾਨੂੰ ਮੈਂ ਜਿਵੇਂ ਦੱਸ ਕੇ ਹਟਿਆ ਪਹਿਲਾਂ ਵੀ, ਇੱਕ ਆਪਾਂ ਪੰਪ ਦਿਖਾਈਏ ਜਿਹੜਾ ਵੀਰਾਂ ਨੂੰ ਛੋਟਾ ਵਾਲਾ। ਵੀਰ ਮੇਰੇ ਐ ਨਾ ਕਹਿਣ ਵੀ ਘੱਟ ਰੇਟ ਵਾਲਾ ਸੀ ਤਾਂ ਸਾਨੂੰ ਦਿਖਾਇਆ ਹੀ ਨਹੀਂਗਾ।
ਹਾਂਜੀ ਵੀਰੇ, ਆ ਲਓ।
ਇਹ ਆ ਗਿਆ ਇਦਾਂ, ਇਹ ਸਿੱਧਾ ਈਜ਼ੀ। ਇਹ ਆਪਾਂ ਨਾ ਇਹਦਾ ਇੱਕ ਫਾਇਦਾ ਜਿਹੜਾ ਮੈਨੂੰ ਲੱਗਿਆ, ਆਪਾਂ ਕਈ ਵਾਰੀ ਟਰੈਕਟਰ ਦੀ ਟੈਂਕੀ 'ਚੋਂ ਤੇਲ ਕੱਢਣਾ ਹੁੰਦਾ, ਇਹਦੇ ਨਾਲ ਉਹ ਵੀ ਨਿਕਲ ਜੂਗਾ। ਉਹ ਕਿੱਦਾਂ ਨਿਕਲ ਜੂਗਾ ਵੀ ਇਹਨੂੰ ਸਿੱਧਾ ਟੈਂਕੀ ਦੇ ਵਿੱਚ ਪਾ ਦਿਓ, ਉੱਪਰ ਆਪਣੀ ਪਾਈਪ ਲੱਗ ਜਾਣੀ ਹੈ ਨਾ ਵੀਰੇ।
ਪਾਈਪ ਲੱਗੇ ਨੇ, ਉਹ ਨਾਲ ਆਉਂਦੀ ਹੈ ਵੀਰੇ ਇਹਦੇ
ਹਾਂ, ਇਹ ਸੌਰੀ, ਤੇ ਇਹ ਇਹਦੀ ਆ ਗਈ ਗੰਨ, ਨੋਜ਼ਲ ਆ ਗਈ।
ਨੋਜ਼ਲ ਆ ਤੇ। ਹਾਂਜੀ
ਵੀ ਸੌਖਾ ਤਰੀਕਾ। ਨਾਲੇ ਜਿਹੜੀ ਸਭ ਤੋਂ ਵਧੀਆ ਚੀਜ਼ ਮੈਨੂੰ ਲੱਗੀ ਵੀ ਹੈ ਬਜਟ ਆ, ਜਿਹੜਾ ਮਰਜ਼ੀ ਲੈ ਸਕਦਾ ਹਨਾ ਵੀਰੇ।
ਹਾਂਜੀ, ਜਿਹੜਾ ਮਰਜ਼ੀ ਵੀਰੇ, ਜਿਹੜਾ ਮਰਜ਼ੀ, ਚਾਹੇ ਉਹ ਛੋਟਾ ਕਿਸਾਨ ਆ ਚਾਹੇ ਵੱਡਾ ਕਿਸਾਨ ਆ, ਆਪਦੇ ਜਿਹੜਾ ਫਾਇਦਾ ਉਹਦੇ ਅਕੋਰਡਿੰਗ ਦੇਖ ਕੇ ਲੈ ਸਕਦਾ।
ਵੀ ਹਾਂ ਹਾਂ, ਵੀ ਹਰੇਕ ਜ਼ਿਮੀਂਦਾਰ ਦੇ ਵੱਸ ਦੀ ਗੱਲ ਆ।
ਹਾਂਜੀ ਵੀਰੇ।
ਬਸ ਇੰਨਾ ਕਾ ਵੀ ਉਹ ਜਿਵੇਂ ਕੱਟ ਕਰਦੀ ਆ, ਇਹ ਛੋਟੀ ਆ, ਇਹਨੇ ਕੱਟ ਨਹੀਂ ਕਰਨਾ, ਆਪਦਾ ਥੋੜ੍ਹਾ ਧਿਆਨ ਰੱਖ ਲਿਓ ਜਦੋਂ ਪਾਉਣਾ ਹਨਾ।
ਹਾਂਜੀ
ਇਹ ਇੰਨੀ ਕੁ ਚੀਜ਼ ਆ।
ਹਾਂਜੀ ਵੀਰੇ, ਸਹੀ ਹੈ ਜੀ।
ਆ ਵੀਰੇ ਅਸੀਂ ਅੱਜ ਖਲਾਰਾ ਹੀ ਪਾਉਣਾ, ਤੂੰ ਪੈਕਿੰਗ ਕਰੀ ਚੱਲ।
ਹਾਂਜੀ, ਤੇ ਇੱਕ ਵੀਰੇ ਆ ਵੀ ਤੁਹਾਨੂੰ ਮੈਂ ਪਹਿਲਾਂ ਦੱਸਣਾ ਮੇਰੇ ਦਿਮਾਗ ਚੋਂ ਨਿਕਲ ਗਿਆ। ਤੇ ਆਹ ਚੀਜ਼ ਆ, ਜਿਵੇਂ ਇਹ ਤਾਂ ਹੁਣ ਆਪਾਂ ਚੱਲਦਾ ਬੈਟਰੀ ਤੇ, ਉਹ ਕਨੈਕਟ ਹੋਇਆ ਹੋਇਆ ਉਹਦਾ, ਇਹ ਬੈਟਰੀ ਤੇ ਚੱਲਦਾ।
ਹਾਂ। ਓਕੇ।
ਇਹ ਇਹਦੇ ਨਾਲ ਸਵਿਚ ਅਲੱਗ ਆਉਂਦੀ ਆ, ਇਹ ਆਪਾਂ ਅਲੱਗ ਤੋਂ ਦਿੰਨੇ ਆ।
ਅੱਛਾ, ਜੇ ਲਾਈਟ ਤੇ ਚਲਾਉਣਾ।
ਇਹ ਜੇ ਲਾਈਟ ਤੇ ਚਲਾਉਣਾ ਕਿਸੇ ਨੇ, ਹੁਣ ਘਰੇ ਜੇ ਕਿਸੇ ਨੇ ਟੈਂਕੀ ਨਾਲ ਆਪਦੇ ਫਿੱਟ ਕਰਾਉਣਾ, ਇਹ ਪਰਮਾਨੈਂਟ ਫਿੱਟ ਹੋ ਜਾਂਦਾ ਟੈਂਕੀ ਦੇ ਨਾਲ, ਤੇ ਇਹ ਫਿਰ ਲਾਈਟ ਤੇ ਵੀ ਚੱਲਣ ਲੱਗ ਜਾਂਦਾ।
ਇਹ ਲਾ ਕੇ ਬਿਜਲੀ ਵਾਲੀ ਲਾਈਟ ਆ ਘਰੇ।
ਬਿਜਲੀ, ਹਾਂਜੀ, ਲਾਈਟ ਤੇ ਵੀ ਚੱਲੂਗਾ।
ਇਹ ਐਕਸਟਰਾ, ਮਤਲਬ ਇਹਦੀ ਕਾਸਟ ਐਕਸਟਰਾ?
ਹਾਂਜੀ, ਇਹਦੀ ਕਾਸਟ ਐਕਸਟਰਾ। ਇਹ ਹੁਣ ਇੱਕ ਇਹ ਛੋਟਾ, ਇਸ ਤੋਂ ਇੱਕ ਵੱਡਾ ਵੀ ਆਉਂਦਾ।
ਓਕੇ।
ਇਹ ਆਪਾਂ ਨੂੰ ਹਾਂਜੀ ਹਾਂਜੀ, ਤੇ ਇੱਕ ਹੋਰ ਇਹਦੇ ਨਾਲ ਐਕਸਟਰਾ ਚੀਜ਼ ਆਉਂਦੀ ਆ ਵੀ ਇਹਦੇ ਅੰਦਰ ਇੱਕ ਡੀਜ਼ਲ ਫਿਲਟਰ ਹੁੰਦਾ, ਉਹ ਅੱਡ ਤੋਂ ਲੱਗਦਾ, ਉਹਦੇ ਵੀ ਆਪਾਂ ਸੈਪਰੇਟ ਚਾਰਜੇਸ ਹੁੰਦੇ ਆ।
ਉਹ ਜਿਵੇਂ ਜਿਵੇਂ ਤੁਸੀਂ ਕਹੋਗੇ ਉਹ ਚੀਜ਼ਾਂ ਸਾਰੀਆਂ ਹੀ ਮਿਲ ਜਾਣੀਆਂ। ਓਕੇ। ਹੂੰ, ਠੀਕ ਆ, ਉਹ ਲਵਾਉਣਾ ਤੇ ਠੀਕ ਆ।
ਜੇ ਕਿਸੇ ਬੰਦੇ ਨੇ ਉਹ ਲਵਾਉਣਾ ਆ ਤਾਂ ਉਹ ਆਪਾਂ ਉਹ ਵੀ ਪ੍ਰੋਵਾਈਡ ਕਰਦੇ ਆ।
ਵੈਸੇ ਇਹਦੇ ਚ ਫਿਲਟਰ ਆਉਂਦਾ?
ਹਾਂਜੀ, ਉਹ ਆ ਦੇਖੋ ਸਾਹਮਣੇ ਉਹਦੇ ਨਾਲ ਤੁਹਾਨੂੰ ਆਪਾਂ ਦਿਖਾਇਆ ਸੀ, ਉਹ ਫਿਲਟਰ ਥੱਲੇ ਇੱਕ ਫਿਲਟਰ ਆਲਰੇਡੀ ਪਹਿਲਾਂ ਹੈਗਾ ਇਹਦੇ, ਆਹ ਚੀਜ਼।
ਹੂੰ, ਆ ਰਿਹਾ ਵੀ ਕਈ ਵਾਰੀ ਆਪਣੇ ਦਿਮਾਗ 'ਚ ਹੁੰਦਾ ਨਾ, ਥੋੜੀ ਜਿਹੀ ਗੱਲ ਰਹਿ ਜਾਂਦੀ ਆ ਵੀ।
ਹਾਂਜੀ, ਵੀ ਡਬਲ ਫਿਲਟਰ ਕਰਨਾ ਤੇਲ ਆਪਣਾ, ਉਹ ਚੀਜ਼ ਉਹ ਵੀ ਹੋ ਜਾਊਗਾ ਵੀਰੇ, ਉਹ ਵੀ ਅਵੇਲੇਬਲ ਆ।
ਹਾਂ, ਉਹ ਵੀ ਹੋ ਜੂ। ਤੁਹਾਨੂੰ ਮੈਂ ਦੱਸੀ ਇੰਨਾ ਟਰੈਕਟਰ ਬਾਬਤ ਜੋ ਵੀ ਤੁਸੀਂ ਕਹੋਗੇ ਨਾ, ਸਭ ਕੁਝ ਹੀ ਜੋ ਤੁਸੀਂ ਕਹੋਗੇ। ਯਾਰ ਇੱਕ ਚੀਜ਼ ਹੋਰ ਵੀਰੇ, ਹਾਲੈਂਡ ਜਿਹੜਾ ਨਵਾਂ ਮਾਡਲ ਆਇਆ, ਇਹਦੀਆਂ ਆਹ ਲਾਈਟਾਂ ਵੀ ਨਹੀਂ ਮਿਲਦੀਆਂ।
ਹਾਂਜੀ ਵੀਰੇ।
ਆਹ ਵਾਲਾ
ਵੀਰੇ ਇਹ ਵੀ ਲਾਈਟਾਂ ਆਪਾਂ ਤੁਹਾਨੂੰ ਅਵੇਲੇਬਲ ਕਰਾਵਾਂਗੇ ਓਰੀਜਨਲ।
ਓਰੀਜਨਲ ਮਿਲਣਗੀਆਂ ਨਾ?
ਓਰੀਜਨਲ ਮਿਲਣਗੀਆਂ।
ਹਾਂ,
ਏਜੰਸੀ ਤੋਂ ਬਹੁਤ ਰੇਟ ਆਪਣਾ ਘੱਟ ਹੋਊਗਾ, ਮਾਰਕੀਟ ਤੋਂ ਵੀ ਆਪਣਾ ਰੇਟ ਬਹੁਤ ਘੱਟ ਹੋਊਗਾ, ਘੱਟ ਹੋਊਗਾ,
ਘੱਟ ਹੋਊਗਾ ਕਿਉਂਕਿ ਇਹ ਏਜੰਸੀ ਤਾਂ ਬਹੁਤ ਜ਼ਿਆਦਾ ਮਹਿੰਗੀਆਂ ਨਾ।
ਬਹੁਤ ਜ਼ਿਆਦਾ ਮਹਿੰਗੀਆਂ। ਹਾਂਜੀ ਵੀਰੇ, ਤੇ ਇਹ ਆਪਾਂ ਨਾਲੇ ਪੂਰਾ ਸੈੱਟ ਆਉਂਦਾ, ਪਿਛਲੀਆਂ ਦੋ ਆ, ਫਰੰਟ ਦੋ ਤੇ ਆ ਵੀ ਫਰੰਟ ਦੋ, ਇਹ ਵੀ ਮਿਲ ਜਾਣਗੀਆਂ ਵਾਇਰਿੰਗ ਨਾਲ ਵੀਰੇ।
ਹੂੰ, ਇਹ ਵੀ ਮਿਲ ਜਾਣਗੀਆਂ ਵਾਇਰਿੰਗ ਨਾਲ
ਤੇ ਜੇ ਕਿਸੇ ਵੀਰ ਭਰਾ ਨੇ ਫਿੱਟ ਵੀ ਕਰਾਉਣੀ ਆ, ਉਹ ਆਪਾਂ ਫਿਟਿੰਗ ਵੀ ਇੱਥੇ ਪ੍ਰੋਵਾਈਡ ਕਰਦੇ ਹਾਂ।
ਬਸ। ਹਾਂ ਯਾਰ, ਇੱਕ ਫਿਟਿੰਗ ਤੋਂ ਹੋਰ ਗੱਲ ਯਾਦ ਆਈ, ਜੇ ਕਿਸੇ ਨੇ ਆ ਯੂ ਪੈਪ ਵਗੈਰਾ ਕਰਨੀ ਇੱਥੇ ਫਿੱਟ, ਡੈਕ ਲਵਾਉਣਾ ਜਾਂ ਕੁਛ ਵੀ, ਆਪਣੀ ਸ਼ਾਪ ਤੇ ਸਾਰਾ ਕੁਝ ਹੋ ਜੂ?
ਸਾਰਾ ਕੁਝ ਹੋ ਜਾਊਗਾ ਵੀਰੇ। ਜੇ ਕਿਸੇ ਵੀਰ ਭਰਾ ਨੇ ਆਪਣਾ ਹੁਣ ਜਿਵੇਂ ਟਰੈਕਟਰ ਨਵਾਂ ਲਿਆ, ਉਹ ਬਸ ਆਪਣਾ ਟਰੈਕਟਰ ਆਪਣੇ ਕੋਲ ਲਿਆਉਣ, ਸਵੇਰੇ ਛੱਡ ਜਾਣ ਤੇ ਆਥਣ ਨੂੰ ਸ਼ਾਮ ਨੂੰ ਟਰੈਕਟਰ ਤਿਆਰ ਮਿਲੂਗਾ।
ਹੂੰ ਹੂੰ
ਲਾਈਟਿੰਗ,
ਜੋ ਲਾਈਟਿੰਗ ਵਗੈਰਾ, ਹੁੱਡ ਵਗੈਰਾ ਜੋ ਵੀ ਕਰਨਾ ਇੱਥੇ ਹੋ ਜੂ।
ਹਾਂਜੀ, ਜੋ ਵੀ ਕਰਨਾ ਇੱਥੇ ਹੋਊਗਾ।
ਟੇਪਿੰਗ ਦਾ ਕੰਮ ਵੀ ਹੋ ਜੂ, ਟੇਪ ਵਗੈਰਾ?
ਟੇਪਿੰਗ ਦਾ ਆਪਣਾ ਭਰਾ ਛੋਟਾ, ਉਹ ਵੀ ਇੱਥੇ ਹੀ ਆ, ਉਹ ਵੀ ਇੱਥੇ ਆ ਕੇ ਕਰਕੇ ਜਾਊਗਾ।
ਹਾਂ, ਬਸ ਠੀਕ ਹੈ।
ਉਹ ਵੀ ਸਾਰੀ ਫੈਸਿਲਿਟੀ ਆਪਾਂ
ਕੁੱਲ ਮਿਲਾ ਕੇ ਤੁਸੀਂ ਟਰੈਕਟਰ ਇੱਥੇ ਲਿਆਉਣਾ, ਜੋ ਤੁਹਾਡੇ ਦਿਮਾਗ 'ਚ ਚੱਲ ਰਿਹਾ ਲਾਈਟਾਂ ਬਾਬਤ, ਆਹ ਲਾਈਟਾਂ, ਬਾਰ ਲਾਈਟ ਆਹ ਹੋ ਗਈਆਂ, ਛਤਰੀ, ਹੁੱਡ, ਜੋ ਵੀ ਲਾਉਣਾ ਸਭ ਕੁਝ ਹੀ ਮਿਲੂ।
ਸਭ ਕੁਝ ਮਿਲੂਗਾ।
ਚੱਲੀਏ ਅੰਦਰ ਨੂੰ, ਹੁਣ ਵੀਰਾਂ ਨੂੰ ਹੋਰ ਵੀ ਚੀਜ਼ਾਂ ਦਿਖਾ ਦਈਏ।
ਇੱਕ ਵੀਰੇ ਟਾਇਰ,
ਹਾਂ ਭਰਾ ਸਾਡਾ ਟਾਇਰ, ਮੋਟਰਸਾਈਕਲ ਦੇ ਵੀ ਪਾਰਟ ਆਪਣੇ ਤੋਂ ਮਿਲ ਜਾਣਗੇ
ਮੋਟਰਸਾਈਕਲ ਦੇ ਵੀ ਪਾਰਟ ਮਿਲਣਗੇ ਵੀਰੇ।
ਵੀ ਜੇ?
ਤੁਸੀਂ ਮੋਟਰਸਾਈਕਲ, ਸਕੂਟਰ, ਐਕਟਿਵਾ ਕੀ ਜਿਹੜੀ ਚੀਜ਼ ਨਾਮ ਲਓ, ਆਪਣੇ ਕੋਲ ਸਾਰੇ ਪਾਰਟ ਅਵੇਲੇਬਲ ਨੇ, ਅਵੇਲੇਬਲ।
ਹਾਂਜੀ, ਉਹ ਵੀ ਮਿਲਣਗੇ।
ਹਾਂਜੀ
ਆ ਜਾਓ ਅੰਦਰ। ਤੇ ਯਾਰ ਆਹ ਸਟਾਕ 'ਚ ਆਪਣੇ ਕੋਲੋਂ ਬਾਰ ਲਾਈਟਾਂ ਪਈਆਂ ਨੇ,
ਵੀਰੇ, ਮੈਂ ਕਿਹਾ ਜਿੰਨੀਆਂ ਕਹੋ ਉਨੀਆਂ।
ਇਹ ਇਕੱਲੇ ਹਾਲੈਂਡ ਦੀਆਂ ਨਹੀਂ, ਜੇ ਦੂਸਰੀਆਂ ਚਾਹੀਦੀਆਂ ਉਹ ਵੀ ਮਿਲ ਜਾਣਗੀਆਂ?
ਦੂਸਰੀਆਂ ਵੀ ਹੈਗੀਆਂ ਵੀਰੇ ਤੇ ਹਾਲੈਂਡ ਦੀਆਂ ਵੀ ਹੈਗੀਆਂ ਆਪਣੇ ਕੋਲ।
ਹਾਂ ਵੀ ਹਾਲੈਂਡ ਦੀਆਂ ਵੀ ਆ ਗਈਆਂ, ਇੱਕ ਸਿੱਧੀਆਂ ਵੀ ਆਪਾਂ ਨੂੰ ਕਈ ਵਾਰੀ ਚਾਹੀਦੀਆਂ ਹੁੰਦੀਆਂ ਨਾ, ਉਹਨਾਂ 'ਚ ਵੀ ਆਪਾਂ ਨੂੰ ਪ੍ਰਾਈਸ ਐਂ ਹੀ ਮਿਲੂ?
ਹਾਂਜੀ ਹਾਂਜੀ, ਉਹ ਵੀ ਹੈਗੀਆਂ ਵੀਰੇ, ਉਹ ਵੀ ਅਵੇਲੇਬਲ ਹੈਗੀਆਂ, ਆਪਾਂ ਉਹ ਵੀ ਦਿਖਾ ਦਾਂਗੇ। ਹਾਂਜੀ ਹਾਂਜੀ, ਪ੍ਰਾਈਸ ਵੀਰੇ ਮੈਂ ਕਹਿੰਦਾ ਤੁਸੀਂ ਜਿਹੜਾ ਨਾਰਮਲ ਮਾਰਕੀਟ ਆ ਉਦੋਂ ਘੱਟ ਹੀ ਪ੍ਰਾਈਸ ਮਿਲੂਗਾ।
ਉਦੋਂ ਘੱਟ ਹੀ ਮਿਲੂ, ਕਿਉਂਕਿ ਮੇਨ ਗੱਲ ਆਪਣੀ ਇਹੀ ਆ ਵੀ ਪ੍ਰਾਈਸ ਘੱਟ ਹੋਣਾ ਚਾਹੀਦਾ ਦੂਜਿਆਂ ਨਾਲੋਂ, ਫਾਇਦਾ ਹੋਵੇ ਫੇਰ ਹੀ ਫਾਇਦਾ ਹਨਾ।
ਹਾਂਜੀ ਹਾਂਜੀ, ਮੈਂ ਕਹਿੰਦਾ ਵੀਰੇ ਬਿਲਕੁਲ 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 ਘੱਟ ਪ੍ਰਾਈਸ।
ਇਹ ਸਿੱਧੇ।
ਹਾਂਜੀ ਵੀਰੇ, ਇਹ ਸਿੱਧਾ ਹੀ ਲੱਗਣੇ ਆ। ਇਹਦੇ 'ਚ ਹੁੰਦਾ ਆ ਆਪਾਂ ਨੂੰ ਜਿਵੇਂ ਆ ਦੇਖੋ ਸ਼ੋਅ ਕੀਤਾ ਆ, ਦੋ ਕਲਰ ਔਰੇਂਜ, ਤਿੰਨ ਲਾਈਟਾਂ ਵਾਈਟ,
ਹਾਂ, ਹੂੰ, ਓਕੇ।
ਸੇਮ।
ਮੈਂ ਕਹਿੰਦਾ ਮਾਊਸ ਨਾਲੋਂ ਜ਼ਿਆਦਾ ਘੈਂਟ ਚੀਜ਼ ਆ ਯਾਰ।
ਬਹੁਤ ਵੀਰੇ, ਅਸੀਂ ਆਪਣੇ ਟਰੈਕਟਰ ਤੇ ਲਾ ਕੇ ਇਹੀ ਲਾਉਣੀ ਆ।
ਹਨਾ?
ਹੁਣੀ ਨਵੀਂ ਆਈ ਆ।
ਇਹ ਲੱਗਣ ਦਾ ਸਿਸਟਮ ਆਵੇ ਵੀਰੇ ਨੇ ਜਿਵੇਂ ਦੱਸਿਆ, ਮੈਂ ਤੁਹਾਨੂੰ ਸੌਖੀ ਭਾਸ਼ਾ 'ਚ ਸਮਝਾ ਦਾਂ ਵੀ ਆਪਣੇ ਹੁੱਡ ਦੇ ਉੱਪਰ ਇਦਾਂ ਹੀ ਲੱਗ ਜਾਣੀ ਨਾ।
ਇਸ ਤਰ੍ਹਾਂ, ਹਾਂਜੀ, ਇਸ ਤਰ੍ਹਾਂ ਫਿੱਟ ਹੋ ਜਾਣੀ ਆ।
ਹਾਂ, ਵੈਰੀ ਗੁੱਡ। ਮਾਊਸ ਨੂੰ ਆਪਾਂ ਨੂੰ ਸਕਰੂ ਕਰਨੇ ਪੈਂਦੇ ਆ।
ਸਕਰੂ ਕਰਨੇ ਪੈਂਦੇ ਆ। ਇਹਦੇ ਨਾਲ ਟੇਪ ਵੀ ਹੁੰਦੀ ਆ, ਜੇ ਆਪਾਂ ਸਕਰੂ ਕਰਨਾ ਉਹ ਵੀ ਕਰ ਸਕਦੇ ਆ।
ਹਾਂ, ਉਹ ਵੀ ਹੋ ਜਾਊਗਾ। ਹਾਂ,
ਤੇ ਟੇਪ ਪੂਰੀ ਮਜ਼ਬੂਤ ਆਈ ਨਹੀਂ ਵੀ ਉਹ ਹਿੱਲ ਜੂਗੀ।
ਆਹ ਬਾਹਲੀ ਘੈਂਟ ਚੀਜ਼ ਲੱਗੀ ਯਾਰ, ਵਧੀਆ। ਤੇ ਹੋਰ ਲਾਈਟਾਂ ਵੀਰੇ?
ਹੋਰ ਲਾਈਟਾਂ ਵੀ ਵੀਰੇ ਆ ਜਾਓ।
ਮੇਰੇ ਕੋਲੇ ਸਮਾਨ ਸਾਰਾ ਹੀ। ਆਪਾਂ ਤਾਂ ਬਸ ਤੁਹਾਨੂੰ ਨਾ ਇਹ ਲੋੜੀਂਦੀਆਂ ਚੀਜ਼ਾਂ ਹੀ ਦਿਖਾਉਣੀਆਂ, ਜ਼ਿਆਦਾ ਨਹੀਂ ਤੁਹਾਡਾ ਟਾਈਮ ਆਪਾਂ ਲੈਂਦੇ।
ਤੇ ਇੱਕ ਵਾਰ ਵੀਰੇ ਆਹ ਲਾਈਟ ਬਹੁਤ ਮਾਰਕੀਟ ਦੇ ਵਿੱਚ ਬਹੁਤ ਚੱਲ ਰਹੀ ਆ।
ਹੂੰ
ਇਹਦੇ ਚ ਆਉਂਦੀ ਆ 3 ਲੈਂਸ ਲਾਈਟ ਆਉਂਦੀ ਆ ਇੱਕ, 4 ਲੈਂਸ ਆਉਂਦੀ ਆ, 5 ਲੈਂਸ ਆਉਂਦੀ ਆ, 6 ਲੈਂਸ ਆਉਂਦੀ ਆ।
ਹੂੰ ਹੂੰ
ਤੇ ਆਪਣੇ ਉਧਰ ਟਰੈਕਟਰ ਤੇ ਲੱਗੀ ਵੀ ਹੋਈ ਆ, ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਪਰ ਆਪਣੇ ਕੋਲੇ ਸਾਰੀਆਂ ਅਵੇਲੇਬਲ ਨੇ 6 ਤੋਂ ਲੈ ਕੇ 3 ਲੈਂਸ ਤੱਕ।
ਇਹ ਆਹ ਚੀਜ਼ ਫੜਿਓ ਵੀਰੇ, ਆਹ ਚੀਜ਼ ਆ 1 2 3 4।
ਹਾਂਜੀ, ਆਹ ਚੀਜ਼ ਆ ਵੀਰੇ, ਹੁਣ ਹਾਂਜੀ, ਇਹਦੇ ਚ 3 ਵੀ ਹੈਗੀ ਆ, 5 ਵੀ ਹੈਗੀ ਆ ਤੇ 6 ਵੀ ਹੈਗੀ ਆ।
ਇਹ ਵੱਧ ਘੱਟ ਵੀ ਮਿਲ ਜਾਂਦੇ ਨਾ? ਹਾਂ,
ਠੀਕ ਆ ਵੀਰੇ। ਬਾਕੀ
ਮੋਟਾ ਮੋਟਾ ਜਿਹਾ ਤੁਹਾਨੂੰ ਮੈਂ ਦਿਖਾ ਰਿਹਾ। ਬਾਕੀ ਜਦੋਂ ਤੁਸੀਂ ਇੱਥੇ ਆਓਗੇ ਨਾ, ਬਹੁਤ ਕੁਝ ਮਿਲੂ। ਬਹੁਤ ਕੁਝ ਦਾ ਮਤਲਬ ਟਰੈਕਟਰ ਦਾ ਕੂਲੈਂਟ ਲੈਣਾ, ਟਰੈਕਟਰ ਦਾ ਕੁਝ ਵੀ ਲੈਣਾ ਯਾਰ, ਤੁਹਾਨੂੰ ਮਿਲੂਗਾ। ਮੁੱਕਦੀ ਗੱਲ ਆ ਹਨਾ।
ਸਾਰਾ ਕੁਝ। ਬਾਕੀ ਵੀਰੇ ਉੱਲੂ ਵੀ ਹੁਣ ਇੱਕ ਤਾਂ ਉੱਲੂ ਬਹੁਤ ਚੱਲਦੇ ਆ ਆਪਣੇ ਕੋਲੇ, 4 ਵਾਲੇ ਵੀ ਹੈਗੇ ਅੱਖਾਂ ਵਾਲੇ।
ਉੱਲੂ ਬਹੁਤ ਚੱਲਦਾ ਪਿਆ। ਓਕੇ
ਇੱਕ ਤਾਂ ਆਹ 3 ਅੱਖਾਂ ਵਾਲਾ ਆ ਗਿਆ।
ਯਾਰ, ਇਹ ਚੀਜ਼ਾਂ ਤਾਂ ਮੋਟਰਸਾਈਕਲ ਤੇ ਵੀ ਲੱਗ ਜਾਂਦੀਆਂ ਹਨਾ।
ਹਾਂਜੀ, ਮੋਟਰਸਾਈਕਲਾਂ ਦੇ ਵੀ ਵੀਰੇ, ਮੋਟਰਸਾਈਕਲ ਵਾਲੀਆਂ ਲਾਈਟਾਂ ਆ ਦੇਖੋ, ਜਿੰਨਾ ਕਹੋ ਤੁਸੀਂ ਉਨੀਆਂ।
ਆ ਵੱਡੀ ਆ ਗਈ ਹਾਈਲੈਕਸ।
ਹਾਂਜੀ, ਇਹ ਵੀਰੇ ਇਹ ਟਰੈਕਟਰ ਤੇ ਜੇ ਕਿਸੇ ਨੇ ਲਾਉਣੀ ਹੈ ਵੀਰ ਭਰਾ ਨੇ।
ਹਾਰਨ ਵਗੈਰਾ ਵੀ
ਹਾਰਨ ਵੀ ਵੀਰੇ ਰੂਟਸ 'ਚ ਆਪਣੇ ਕੋਲ ਸਾਰੇ ਹਾਰਨ ਪਿਆ, ਓਰੀਜਨਲ ਪਿਆ ਸਮਾਨ ਆਪਣੇ ਕੋਲੇ, ਕੋਈ ਦੇਸੀ ਸਮਾਨ ਆਪਾਂ ਨੂੰ ਕੋਈ ਤੁਸੀਂ ਸ਼ਾਪ 'ਚ ਤੁਹਾਨੂੰ ਮਿਲੂਗਾ ਨਹੀਂ ਵੀਰੇ, ਆਪਾਂ ਦੇਸੀ 'ਚ ਕੰਮ ਹੀ ਨਹੀਂ ਕਰਦੇ, ਓਰੀਜਨਲ ਹੀ ਆ।
ਜੇ ਕੋਈ ਕਵੇ ਤੁਹਾਨੂੰ ਦੇਸੀ ਸਮਾਨ ਚਾਹੀਦਾ, ਕੰਮ ਹੀ ਨਹੀਂ ਕਰਨਾ। ਵੈਰੀ ਗੁੱਡ। ਤੇ ਬਾਕੀ ਮੈਂ
ਤੇ ਇੱਕ ਆ ਇੱਧਰ ਆ ਲਾਈਟ ਆ, ਇਹਦੀ ਤੁਹਾਨੂੰ ਕਹਾਣੀ ਦੱਸਣੀ ਸੀਗੀ ਮੈਂ, ਤੁਹਾਨੂੰ ਮੈਂ ਅੱਗੇ ਵੀ ਦਿਖਾ ਕੇ ਹਟਿਆ।
ਹਾਂਜੀ ਹਾਂਜੀ ਹਾਂ
ਆਹੀ ਸੇਮ ਲਾਈਟ ਪ੍ਰੋ ਟੇਪਰ ਦੇ ਵਿੱਚ, ਇਹਦੀ 1 ਸਾਲ ਦੀ ਵਾਰੰਟੀ ਆ, ਕਾਰਡ ਸਾਰਾ ਕੁਝ ਸੇਮ ਆ।
ਹੂੰ ਹੂੰ
ਮਾਰਕੀਟ ਦੇ ਵਿੱਚ ਇਹ 950 ਰੁਪਏ ਤੋਂ ਘੱਟ ਨਹੀਂ ਵਿਕਦੀ।
ਆਪਾਂ ਜਿਹੜੀ ਉਹ ਵੇਖੀ ਵੀ ਆ।
ਹਾਂਜੀ, ਦੇਖੀ ਵੀ ਮੈਂ ਤੁਹਾਨੂੰ ਵੀਡੀਓ ਵੀ ਦਿਖਾਈ ਕੱਢ ਕੇ ਸਪੈਸ਼ਲੀ।
ਹਾਂ, ਆਪਾਂ ਕਿੰਨੇ ਦੇਵਾਂਗੇ?
ਹਾਂਜੀ, ਇਹ ਵੀਰੇ ਆਪਾਂ 600 ਦੀ।
ਤੁਹਾਨੂੰ ਸਾਰੇ ਰੇਟ ਆਪਾਂ ਨਾਲ ਦੀ ਨਾਲ ਦੱਸੀ ਜਾਣੇ ਆ, ਐ ਨਹੀਂ ਹੈਗਾ ਵੀ ਕੋਈ ਪਰ ਇਹ ਰੇਟ ਅੱਜ ਦੇ ਹੋਣਗੇ, ਇਹ ਨਾ ਕਿਹੋ ਤੁਸੀਂ ਸਾਲ ਬਾਅਦ।
ਹਾਂਜੀ, ਸਾਲ ਬਾਅਦ ਨਹੀਂ, ਅੱਜ ਦੇ ਰੇਟ ਆ।
ਇਹ ਅੱਜ ਦੇ ਰੇਟ ਆ, ਮੈਂ ਡੇਟ ਵਾਈਜ਼ ਤੁਸੀਂ ਦੇਖ ਲਿਓ। ਤੇ ਯਾਰ ਆ, ਹਾਂ ਸੱਚ, ਮੈਂ ਇਹਨਾਂ ਨੂੰ ਹੱਥ ਪਾਉਣ ਲੱਗਾ ਸੀ, ਫੜੋ ਇਹਨਾਂ ਨੂੰ ਜੀ।
ਤੇ ਬਾਕੀ ਆ ਵੀ ਤਿੰਨ ਤਰ੍ਹਾਂ ਦੀਆਂ ਨੇ।
ਜਿਹੜੇ ਆਪਣੇ ਉਹ ਲਾਲ ਬੱਤੀ ਵਾਲਾ ਸਿਸਟਮ ਆ, ਹਾਂ, ਘੁੰਮਣ ਵਾਲੀ ਲਾਈਟ।
ਹਾਂਜੀ, ਰੋਟੇਟਿੰਗ ਬੀਕਨ ਕਹਿ ਦਿੰਦੇ ਆ ਜਿਹਨਾਂ ਨੂੰ। ਠੀਕ ਹੈ ਜੀ, ਆ ਗਈਆਂ ਤਿੰਨੇ, ਤਿੰਨੇ ਹੈ ਵੀ ਹੀਲਕਸ, ਦੇਸੀ ਹੈ ਹੀ ਨਹੀਂ। ਆ ਵੀਰੇ,
ਜਿਹੜੇ ਆਪਾਂ ਹੁੱਡ ਤੇ ਨਹੀਂ ਲਾਉਂਦੇ ਹੁੰਦੇ ਚੰਨੀ, ਉਹ ਵਾਲੀਆਂ ਬਹੁਤ ਟ੍ਰੈਂਡ ਆ ਇਹਨਾਂ ਦਾ ਵੀ, ਵੀਰਾਂ ਦਾ ਬਹੁਤ ਲਾਉਂਦੇ ਆ। ਇੱਕ ਆ ਲੰਬੀ ਜਿਹੀ ਵੀ ਆ ਗਈ, ਇਹ ਦਿਖਾਤੀ ਆਹ ਵਾਲੀ।
ਇਹ ਵੀਰੇ ਆਪਾਂ ਦਿਖਾਤੀ ਇੱਥੇ।
ਹਾਂ,
ਹਾਂਜੀ, ਇਹ ਤਿੰਨ ਤਰ੍ਹਾਂ ਦੀਆਂ ਨੇ ਆਪਣੇ ਕੋਲੇ। ਇੱਕ ਹੋਰ ਬੱਤੀ ਆ, ਉਹਦਾ ਵੀ ਬਹੁਤ ਮਤਲਬ ਉਹ ਆਪਣੇ ਕੋਲੇ ਆ ਰਹੀ ਆ, ਉਹਦਾ ਵੀ ਬਹੁਤ ਕਰੇਜ਼ ਆ ਮਾਰਕੀਟ ਦੇ ਵਿੱਚ, ਉਹ ਵੀ ਦਿਖਾ ਦੇਣੀ ਆ।
ਕਰੇਜ਼ ਆ, ਜਿੱਦਣ ਆ ਗਈ ਆਪਾਂ ਨਾਲ ਦੀ ਨਾਲ ਹੀ ਦਿਖਾ ਦਾਂ।
ਹਾਂਜੀ, ਬਾਕੀ ਸੁੱਚਾਂ ਵੀ ਵੀਰੇ
ਯਾਰ ਉਹ ਜਿਹੜੇ ਸੁੱਚ ਤੂੰ ਮੈਨੂੰ ਦਿਖਾਉਂਦਾ ਸੀ, ਉਹ ਦਹੀਂ ਮਾੜੇ ਜੇ, ਇਹਨਾਂ ਨੂੰ ਕੱਢਿਓ ਮਾੜੇ ਜੇ।
ਆ ਪਈ ਆ ਵੀਰੇ, ਆ ਪਈ ਆ।
ਇਹ ਵੀਰਾ ਕਹਿੰਦਾ ਵੀ ਇਹ ਵਾਲੇ ਸਵਿੱਚ ਸੜਦੇ ਹੀ ਨਹੀਂਗੇ। ਵੀ ਸੜਨ ਦਾ ਮਤਲਬ ਤੁਹਾਨੂੰ ਮੈਂ ਕਿਵੇਂ, ਇਹਨੂੰ ਮਾੜਾ ਖੋਲ ਲਈਏ ਵੀਰੇ?
ਖੋਲੋ ਵੀਰੇ, ਖੋਲ ਲਓ ਜੀ।
ਇਹ ਸੌਰੀ, ਮੈਂ ਤੁਹਾਡੇ ਕਰਕੇ ਖੋਲਣ ਲੱਗਾ, ਵੈਸੇ ਓਰੀਜਨਲ ਪੈਕਿੰਗ ਹੋਣਾ। ਵੀਰਾਂ ਨੇ ਕਹਿਣਾ, ਕਿਉਂਕਿ ਹਰੇਕ ਨੂੰ ਚੀਜ਼ ਚਾਹੀਦੀ ਹੁੰਦੀ ਪੈਕਿੰਗ ਵਾਲੀ, ਪਰ ਹੁਣ ਤੁਹਾਨੂੰ ਦਿਖਾਉਣੀ ਵੀ ਜ਼ਰੂਰੀ ਆ।
ਪੈਕਿੰਗ ਵਾਲੀ, ਹਾਂਜੀ ਵੀਰੇ।
ਇਹ ਸਵਿੱਚ ਦਾ ਕੰਮ ਕੀ ਹੈ ਵੀ ਸੜਦੀ ਨਹੀਂ ਵੀਰਾ ਕਹਿੰਦਾ। ਆਹ ਵਾਲੀ ਇਹ ਆਪਣੇ ਹੁੱਡ 'ਚ ਲੱਗ ਜਾਂਦੀਆਂ ਛਤਰੀ ਤੇ। ਇੰਨੀ ਜ਼ਿਆਦਾ ਵਧੀਆ ਕੁਆਲਿਟੀ ਹੈ ਨਾ, ਬਾਈ ਕਹਿੰਦਾ ਵੀ ਸੜਦੀ ਨਹੀਂ, ਕਿਉਂਕਿ ਜਿਵੇਂ ਹੁਣ ਆਪਾਂ ਸਾਰੇ ਵੀਰਾਂ ਨੇ ਡੈਕ ਵੱਡੇ ਲਾਏ ਆ, ਉਹ ਸਵਿੱਚ ਬਹੁਤ ਜਲਦੀ ਜਾਂਦੀ ਆ, ਹਨਾ?
ਸੜਦੀ ਨਹੀਂ। ਹਾਂਜੀ ਹਾਂਜੀ ਵੀਰੇ। ਸਵਿੱਚਾਂ ਵੀਰੇ ਆਪਣੇ ਕੋਲੇ ਜਿਹੜੀਆਂ ਦੂਸਰੀਆਂ ਪਈਆਂ ਨੇ, ਜਿਹੜੀਆਂ ਪੁਸ਼ ਪੁੱਲ ਸਵਿੱਚ ਆ, ਉਹ ਵੀ ਆਪਣੇ ਕੋਲੇ ਮਿੰਡਾ 'ਚ ਹੀ ਪਈਆਂ ਨੇ।
ਹਾਂ,
ਦੇਸੀ ਹੈ ਨਹੀਂ, ਬ੍ਰਾਂਡ 'ਚ ਹੀ ਆ।
ਇਹ ਬ੍ਰਾਂਡ 'ਚ ਹੀ ਆ। ਅੱਛਾ, ਇਹ ਵੀ ਮਿੰਡਾ ਦੀ ਆ।
ਇਹ ਵੀ ਮਿੰਡਾ ਦੀ ਆ।
ਫਿਰ ਇਹਨੇ ਕਾਹਦਾ ਮੱਚਣਾ ਯਾਰ, ਮਿੰਡਾ ਦਾ ਨਾਮ ਹੀ ਬ੍ਰਾਂਡ ਬਹੁਤ।
ਮਿੰਡਾ, ਹਾਂਜੀ ਵੀਰੇ। ਤੇ ਆਹ ਤੁਹਾਨੂੰ ਮੈਂ ਤਾਰਾ ਜਿਹੜਾ ਤੁਹਾਨੂੰ ਮੈਂ ਛੋਟਾ ਤਾਰਾ ਕਹਿੰਦਾ ਸੀ ਨਾ, ਆਹ ਚੀਜ਼ ਆ।
ਛੋਟੇ ਵਾਲਾ ਇਹਨੂੰ ਵੀ ਕੱਢ ਲਓ ਬਾਹਰ।
ਇਹਦਾ ਵੀ ਮਾਰਕੀਟ ਦੇ ਵਿੱਚ ਰੇਟ 450 ਆ।
ਓਕੇ।
ਆਹ ਤੁਸੀਂ ਆਹ ਪੜ੍ਹ ਲਓ,
ਤੇ ਆਪਾਂ ਇੰਨੇ ਦਾ ਦੇਵਾਂਗੇ।
350 ਦਾ।
ਕੱਢੋ ਇਹਨੂੰ ਵੀ ਬਾਹਰ।
ਆਹ ਚੀਜ਼ ਇਹਦੇ ਨਾਲ ਆ ਇਹਦਾ ਪੂਰਾ।
ਇਹਦਾ ਫਰਕ ਨਾ ਆ। ਛੋਟੇ ਵੀਰ, ਵੱਡਾ ਤਾਰਾ ਲਿਆਈ ਮਾੜਾ ਜਿਹਾ ਕੱਢ ਕੇ। ਆ ਜਾਓ ਮਾੜਾ ਗਾਂਹ ਹੀ ਚੱਲਦੇ ਚਾਨਣ ਚ ਆ ਜਾਓ।
ਹਾਂਜੀ, ਚਾਨਣ ਉੱਥੇ
ਇਹ ਆ ਦੇ ਚੰਨੀ, ਮੈਨੂੰ ਲੱਗਦਾ ਜਿਨ੍ਹਾਂ ਨੂੰ ਨਹੀਂ ਪਤਾ, ਕਈ ਤਾਂ ਛੋਟਾ ਹੀ ਲਾਈ ਜਾਂਦੇ ਆ ਹਨਾ, ਜਿਨ੍ਹਾਂ ਨੂੰ ਨਹੀਂ ਪਤਾ। ਤੇ ਬਹੁਤ ਜ਼ਿਆਦਾ ਫਰਕ ਆ ਕੁਆਲਿਟੀ ਦਾ ਤੇ ਉਦਾਂ ਵੀ ਚਾਨਣ 'ਚ ਵੀ ਬਹੁਤ ਫਰਕ ਆ ਹਨਾ।
ਤੇ ਲਾਈਟ 'ਚ ਚਾਨਣ 'ਚ ਵੀ ਬਹੁਤ, ਕੰਧਾਂ ਤੇ ਲਾਈਟ ਚਾੜ ਦਿੰਦਾ। ਸਿੱਧੀ ਜਿਹੀ ਗੱਲ ਆ ਦੇਸੀ ਭਾਸ਼ਾ 'ਚ।
ਦੇਸੀ ਭਾਸ਼ਾ, ਕੁੱਤੀਆਂ ਕੰਧਾਂ ਤੇ ਚਾੜ ਦਿੰਦਾ।
ਹਾਂਜੀ, ਕੁੱਤੀਆਂ ਕੰਧਾਂ ਤੇ ਚਾੜ ਦਿੰਦਾ।
ਇਹ ਉਹ ਵਾਲੀ ਲਾਈਟ ਆ, ਆਹ ਵਾਲੀ। ਆ ਲਓ ਵੀਰੇ। ਤੇ ਬਾਕੀ ਵੀਰ ਕੋਲੇ ਨਾ ਮੋਟਰਸਾਈਕਲਾਂ ਦਾ ਵੀ ਸਪੇਅਰ ਪਾਰਟ ਬਹੁਤ ਆ। ਵੀਰ ਨੇ ਕੰਮ ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਜਿਹੜੀ ਚਲਾਉਣ, ਇੱਥੇ ਚੀਜ਼ਾਂ ਬਹੁਤ ਪਈਆਂ ਯਾਰ। ਜੇ ਕਿਸੇ ਦਾ ਮੋਟਰਸਾਈਕਲ ਐਕਸੀਡੈਂਟ ਹੋ ਜੇ?
ਐਕਸੀਡੈਂਟ ਹੋ ਜਾਵੇ ਵੀਰੇ, ਉਹ ਬੰਦਾ ਆਪਣੇ ਕੋਲੇ ਮੋਟਰਸਾਈਕਲ ਛੱਡ ਜੇ, ਹੈੱਡਲਾਈਟ ਤੋਂ ਲੈ ਕੇ ਮਡਗਾਰਡ ਤੱਕ ਸਭ ਕੁਝ ਆਪਣੇ ਕੋਲੇ ਅਵੇਲੇਬਲ ਆ।
ਹੂੰ। ਸਭ ਕੁਝ
ਅੱਧਾ ਕੁ ਸਮਾਨ ਤਾਂ ਜਿਵੇਂ ਆਪਾਂ ਆਹ, ਇਹ ਵੀ ਮਿੰਡਾ 'ਚ ਹੀ ਆ ਦੇਖੋ,
ਵੀ ਇਹ ਦੇਸੀ ਨਹੀਂ ਹੋਊ ਇਹ ਵੀ।
ਦੇਸੀ ਨਹੀਂ ਹੈਗਾ। ਆ ਮਿੰਡਾ 'ਚ ਆ ਹੈੱਡਲਾਈਟਾਂ ਪਈਆਂ, ਹਰ ਇੱਕ ਮੋਟਰਸਾਈਕਲ ਦੀ ਪਈ ਆ।
ਰੇਟ ਸਾਨੂੰ ਜੈਨੂਅਨ ਹੀ ਲੱਗੂ ਨਾ?
ਰੇਟ ਵੀਰੇ ਮੈਂ ਕਿਹਾ ਬਿਲਕੁਲ ਜੈਨੂਇਨ।
ਇੱਕ ਚੀਜ਼ ਨਹੀਂ ਹੋਣੀ ਤੇਰੇ ਕੋਲੇ ਜਿਹੜੇ ਆਪਾਂ ਘਰੇ ਸਪਰੇਅ ਪੰਪ ਤੇ ਉਹ ਕਰਦੇ ਆ।
ਹਾਂ, ਮੈਂ ਕਹਿੰਦਾ ਵੀਰੇ ਆ ਤੁਹਾਡੇ ਸਾਹਮਣੇ ਹੀ ਪਈ ਆ।
ਅੱਛਾ, ਇਹ ਸਪਰੇਅ ਪੰਪ ਦਾ ਸਮਾਨ ਆ ਗਿਆ।
ਹਾਂਜੀ, ਇਹ ਸਪਰੇਅ ਪੰਪਾਂ ਦਾ ਸਮਾਨ ਆ, ਕਾਰਬੋਰੇਟਰ ਤੋਂ ਲੈ ਕੇ ਪੈਟਰੋਲ ਟੈਂਕੀਆਂ ਤੋਂ ਲੈ ਕੇ।
ਸਪਰੇਅ ਪੰਪ ਦਾ ਇੰਜਣ।
ਇੰਜਣ ਵੀਰੇ, ਉਹ ਇੰਜਣ ਪਿਆ ਸਾਹਮਣੇ, ਇੰਜਣ ਵੀ ਰੱਖਿਆ ਵੀਰੇ।
ਅੱਛਾ, ਇੰਜਣ ਵੀ ਹੈਗਾ। ਯਾਰ ਇਹ ਤੋਂ ਨਾ ਬੜੇ ਦੁਖੀ, ਅਸੀਂ ਆਪ ਬਹੁਤ ਦੁਖੀ ਆ। ਜੇ ਕਿਸੇ ਨੇ ਬਣਿਆ ਤਣਿਆ ਇੰਜਣ ਹੀ ਧਰਨਾ ਤੇ ਚੱਕ ਦੋ ਫੱਟੇ ਇਹ ਵੀ।
ਤੇ ਇਹ ਵੀ ਵੀਰੇ ਪੂਰਾ ਹੈਵੀ ਚ ਆ।
ਕਿਉਂਕਿ ਇਹਨਾਂ ਦਾ ਯੱਬ ਕੀ ਹੈ ਅੰਕਲ, ਕਈ ਵਾਰੀ ਰਿਪੇਅਰ ਨਹੀਂ ਹੁੰਦੇ, ਕੁਛ ਕੁ ਇੰਜਣ ਵੇਰ ਜਾਂਦੇ ਨਾ।
ਨਹੀਂ ਹੁੰਦੇ।
ਇਹ ਵੀ ਚੱਕ ਦੋ ਫੱਟੇ, ਬਣਿਆ ਬਣਾਇਆ ਇੰਜਣ ਹੀ ਧਰਦੇ ਆ ਜੀ।
ਬਾਕੀ ਇੰਜਣ ਦਾ ਸਮਾਨ ਸਾਰਾ ਆ ਪਿਆ, ਤੁਸੀਂ ਜੋ ਮਰਜ਼ੀ ਤੁਸੀਂ ਆ ਲਓ, ਆ ਵੀ ਚੀਜ਼ਾਂ ਆ ਕਾਰਬੋਰੇਟਰ, ਮੈਂ ਕਹਿੰਦਾ ਇਕੱਠੇ ਆ ਕਾਰਬੋਰੇਟਰ ਆ ਲਓ।
ਸਭ ਕੁਛ, ਰੱਸੀ ਰੁੱਸੀ ਸਭ ਕੁਛ। ਮੋਟਰਸਾਈਕਲਾਂ ਦੇ ਕਾਰਬੋਰੇਟਰ ਵੀ ਮਿਲ ਜਾਣਗੇ।
ਮੈਂ ਕਹਿੰਦਾ ਵੀਰੇ ਮੋਟਰਸਾਈਕਲਾਂ ਦੇ ਕਾਰਬੋਰੇਟਰ ਵੀ ਪਏ ਆ, ਆ ਲਓ।
ਇਹ ਵੀ ਓਰੀਜਨਲ ਹੋਣਗੇ ਨਾ?
ਇਹ ਵੀਰੇ ਆਹ ਦੇਖੋ, ਹੀਰੋ ਦਾ ਮਾਰਕਾ ਓਰੀਜਨਲ।
ਹੂੰ ਹੂੰ ਵੀ ਚੈੱਕ ਕਰ ਸਕਦੇ ਆਪਾਂ।
ਤੁਸੀਂ ਇਹਦੇ ਸਕ੍ਰੈਚ ਹੁੰਦਾ ਵੈਰੀਫਾਈ ਕਰ ਸਕਦੇ ਹੋ, ਚੈੱਕ ਕਰ ਸਕਦੇ ਆ। ਆਹ ਤਾਂ ਆ ਗਿਆ ਆਪਣਾ ਹੀਰੋ ਦਾ, ਆ ਬਜਾਜ ਚ ਆ ਗਿਆ ਕਾਰਬੋਰੇਟਰ ਓਰੀਜਨਲ ਵੀਰੇ,
ਹਾਂ, ਇਹ ਵੀ ਓਰੀਜਨਲ ਆ। ਕੁੱਲ ਮਿਲਾ ਕੇ ਬਾਰਕੋਡ ਲੱਗੇ ਯਾਰ, ਤੁਸੀਂ ਆਦਾ ਚੈੱਕ ਕਰ ਸਕਦੇ ਹੋ।
ਚੈੱਕ ਕਰ ਸਕਦੇ ਆ। ਸਕ੍ਰੈਚ ਹੋ ਗਏ ਸਾਰਾ ਪਤਾ ਲੱਗ ਜਾਂਦਾ,
ਹਾਂ, ਸੌਖਾ ਕੰਮ ਇਹ, ਤੁਸੀਂ ਆਦਾ ਚੈੱਕ ਕਰਨਾ ਨਾ, ਕਈ ਵਾਰੀ ਆਪਾਂ ਫੋਨ, ਅੱਜ ਕੱਲ੍ਹ ਸੌਖਾ ਕੰਮ, ਫੋਨ ਤੇ ਚੈੱਕ ਕਰਦੇ ਆ, ਚੈੱਕ ਕਰ ਸਕਦੇ ਆ ਆਪਾਂ।
ਚੈੱਕ ਕਰ ਸਕਦੇ ਆ। ਹਾਂਜੀ, ਬਾਕੀ ਵੀਰੇ ਸਿਲੰਡਰ ਕਿੱਟਾਂ, ਉਹ ਵੀ ਮੈਂ ਕਹਿੰਦਾ ਇੱਥੇ ਨੇੜੇ ਤੇੜੇ ਕਿਤੋਂ ਮਿਲਦੀ ਨਹੀਂ ਹੋਣੀ, ਸ਼ਹਿਰੋਂ ਹੀ ਮਿਲਦੀ ਆ।
ਓਕੇ, ਆਪਣੇ ਕੋਲ ਅਵੇਲੇਬਲ, ਆਪਣੇ ਕੋਲ।
ਆਪਣੇ ਕੋਲੇ ਸਿਲੰਡਰ ਕਿੱਟਾਂ ਵੀ ਅਵੇਲੇਬਲ ਆ। ਆ ਬਜਾਜ 'ਚ ਪਈ ਆ, ਆ ਥੱਲੇ ਹੀਰੋ 'ਚ ਪਈ ਆ। ਜੈਨੂਇਨ ਓਰੀਜਨਲ ਹੀ ਆ, ਕੋਈ ਦੇਸੀ ਆਪਣਾ ਹੈ ਨਹੀਂ,
ਆਪਣੀ ਸ਼ਾਪ 'ਚ ਦੇਸੀ ਨਾਮ ਦਾ ਇੱਕ ਵੀ ਪਾਰਟ ਹੈ ਨਹੀਂ।
ਹੈ ਨਹੀਂ ਵੀਰੇ, ਨਹੀਂ ਹੈਗਾ।
ਵਜ੍ਹਾ ਕਾਹਤੋਂ ਨਹੀਂ ਦੇਸੀ ਰੱਖਿਆ?
ਇੱਕ ਤਾਂ ਵੀਰੇ ਆਪਾਂ ਖੁਦ ਇਹ ਚੀਜ਼ ਤੋਂ ਲੰਘੇ ਹੋਏ ਆ। ਹੁਣ ਆਪਾਂ ਕਿਤੋਂ ਸ਼ਾਪ ਤੋਂ, ਮੈਂ ਤਾਂ ਤੁਹਾਨੂੰ ਲਾਈਟ ਬਾਰੇ ਵੀ ਦੱਸਦਾ ਸੀ, ਅੱਗੇ ਸਾਡੇ ਕੋਲੇ ਹਾਲੈਂਡ ਹੀ ਆ ਸਾਰੇ ਟਰੈਕਟਰ।
ਹੂੰ ਹੂੰ ਹੂੰ
ਅਸੀਂ ਉਹ ਹਾਲੈਂਡ ਤੇ ਲਾਈਟ ਲਵਾ ਲਈ ਕਿਤੇ, ਉਹ ਦੇਸੀ ਲਵਾ ਲਈ।
ਹੂੰ
ਉਹ ਮੈਂ ਕਹਿੰਦਾ ਪਹਿਲਾਂ ਤਾਂ ਆਈ ਚੱਲੀ ਨਹੀਂ, ਘਰੋਂ ਗਾਲਾਂ ਪਈਆਂ ਅੱਡ,
ਹੂੰ ਪੈਸੇ ਦੁੱਗਣੇ, ਕਿਉਂਕਿ ਪਹਿਲਾਂ 1600 ਲਾਇਆ ਹੋਣਾ, ਸੜ ਗਈ, ਫਿਰ 1600 ਲਾਓ।
ਪੈਸੇ ਦੁੱਗਣੇ, ਫਿਰ ਹਾਂਜੀ ਉਹ ਸੜ ਗਈ, ਫਿਰ 1600 ਲਾਓ।
ਹਾਂ,
ਫਿਰ ਉਹ ਚੀਜ਼ ਨੂੰ ਧਿਆਨ ਰੱਖਦੇ ਆਪਾਂ ਉਹ ਕੰਮ ਹੀ ਨਹੀਂ ਕੀਤਾ, ਕੰਪਲੇਂਟ ਵਾਲਾ ਮੌਕਾ ਹੀ ਨਹੀਂ ਦੇਣਾ ਆਪਾਂ।
ਜ਼ਿਮੀਂਦਾਰ ਦਾ ਰੁਪਈਆ ਬਹੁਤ ਔਖਾ ਬਣਦਾ ਜ਼ਿਮੀਂਦਾਰ ਨੂੰ।
ਹਾਂਜੀ ਵੀਰੇ, ਬਹੁਤ ਔਖਾ ਬਣਦਾ।
ਬਾਕੀ ਵੀਰ ਨੇ ਕ੍ਰੋਸ ਵੀ ਰੱਖੇ ਆ, ਕ੍ਰੋਸ।
ਕ੍ਰਾਸ ਵੀ ਵੀਰੇ ਸੱਚ ਆਪ ਇਹ ਤਾਂ ਨਾਮ ਚੱਲਦਾ ਇਹਦਾ
ਓਕੇ,
ਗੋਗੋ।
ਕ੍ਰੋਸਾਂ ਦੇ ਵਿੱਚ।
ਗੋਗੋ ਮੈਂ ਕਹਿੰਦਾ ਵੀਰੇ ਪੂਰਾ ਨਾਮ ਚੱਲਦਾ ਚੀਜ਼ ਦਾ। ਕਹਿੰਦੇ ਨਾ ਜਿਵੇਂ ਕੋਈ ਚੀਜ਼
ਹੂੰ ਹੂੰ ਕੋਈ ਨਹੀਂ।
ਕੋਈ ਚੀਜ਼ ਪਈ ਹੋਵੇ ਵੀ ਦੁਕਾਨ ਦਾ ਸ਼ਿੰਗਾਰ ਹੋ ਜਾਂਦਾ, ਜਾਂ ਕੋਈ ਚੀਜ਼ ਵੀ ਪਈ ਵੀ ਖੜੀ ਵੀ ਹੋਵੇ, ਜਿਵੇਂ ਕਹਿੰਦੇ ਹਾਲੈਂਡ ਖੜਾ ਹੋਵੇ ਟਰੈਕਟਰ ਤੇ ਘਰੇ, ਹਾਂ ਉਹ ਚੀਜ਼ ਆ ਇਹਦਾ।
ਹੂੰ ਹਾਂ ਹਾਂ, ਖੜਾ ਹੀ। ਹਾਂ,
ਇਹ ਪਈ ਵੀ ਹੋਵੇ ਨਾ ਤਾਂ ਵੀ ਬੰਦਾ ਕਹਿੰਦਾ ਵੀ ਹਾਂ ਯਾਰ ਇੱਥੋਂ ਮਿਲਦਾ, ਉਹ ਚੀਜ਼ ਆ। ਕ੍ਰਾਸ ਆਪਣੇ ਕੋਲੇ ਚਾਰ ਤਰ੍ਹਾਂ ਦੇ ਨੇ ਆ, ਗੋਗੋ, ਮਾਸਕੋ ਆ, ਮੈਕਸੋ ਆ, LTS, ਜਿਹੜਾ ਮਰਜ਼ੀ।
ਹੂੰ ਠੀਕ ਹੈ, ਜਿਹੜਾ ਵੀ ਚਾਹੀਦਾ ਤੁਹਾਨੂੰ।
350 ਤੋਂ ਸ਼ੁਰੂ ਹੋ ਜਾਂਦੇ ਆ ਤੇ 700 ਤੱਕ ਪਏ ਆ।
ਹੂੰ ਰੇਟ ਤੁਹਾਨੂੰ ਕ੍ਰੋਸਾਂ ਦੇ ਵੀ ਦੱਸੀ ਜਾਂਦੇ ਸੀ, ਓਲਾ ਕੋਈ ਨਹੀਂ ਹੈ ਨਾ।
ਹੋਰ ਕੋਈ ਓਲਾ ਨਹੀਂ ਵੀਰੇ, ਕੋਈ ਓਲਾ ਨਹੀਂ। ਬੈਟਰੀਆਂ ਵੀ ਮੋਟਰਸਾਈਕਲਾਂ ਦੀਆਂ ਬੈਟਰੀਆਂ ਹਜੇ ਤਾਂ ਮੈਂ 15 ਪੀਸ ਲੈ ਕੇ ਆਇਆ ਸੀ, ਹਜੇ ਆਪਣੀ ਸ਼ਾਪ ਖੁੱਲੀ ਨੂੰ ਹਫਤਾ ਹੀ ਹੋਇਆ ਤੇ 15 ਦੇ 15 ਪੀਸ ਵਿਕ ਚੁੱਕੇ ਆ।
ਓਕੇ। ਹੂੰ ਠੀਕ ਆ।
ਆਹ ਦੋ ਰਹਿ ਗਈਆਂ ਨੇ ਥੱਲੇ, ਲਿਆ ਦਿਖਾ ਦੇ ਵੀ।
ਮੇਰੇ ਕੋਲ ਵੀ ਹੁਣੇ, ਹਾਂ, ਹੁਣੇ ਵੀਰ ਆਇਆ ਵੀ ਸੀ ਇੱਕ ਹੋਰ, ਜਿਹਨੂੰ ਆਪਾਂ ਡਿਲੇ ਕੀਤਾ।
ਹਾਂਜੀ ਡਿਲੇ ਕੀਤਾ। ਐਮਰੋਨ ਤੇ ਐਕਸਾਈਡ ਆ ਦੋ ਬੈਟਰੀਆਂ ਰਹਿ ਗਈਆਂ ਇਕੱਲੀਆਂ, 15 ਲਿਆਂਦੀਆਂ ਸੀ, ਬਾਕੀ ਮੈਂ ਵੇਚਤੀਆਂ ਨੇ।
ਲਿਆਓ ਲਿਆਓ ਫਿਰ ਹੋਰ ਲਿਆਓ ਛੇਤੀ, ਵਾਹਿਗੁਰੂ ਸੁੱਖ ਰੱਖੇ ਤੁਹਾਡੀਆਂ ਇਹ ਵੀ ਜਾਣ।
ਹੋਰ ਲਿਆਉਣੀਆਂ ਵੀਰੇ ਬਸ। ਇਹਦਾ ਰੇਟ ਵੀ ਸ਼ਹਿਰ ਵਾਲਾ 1000 ਰੁਪਈਆ।
ਠੀਕ ਆ ਬਈ, ਵੀ ਇਹਦੇ 'ਚ ਵੀ ਆਪਾਂ ਕੁਛ ਚੱਲਣੇ
ਨਹੀਂ ਬਾਕੀ ਜੇ ਪੁਰਾਣੀ ਬੈਟਰੀ ਲੈ ਕੇ ਆਊ ਉਹ ਆਪਾਂ 100 ਦੀ ਕੱਟ ਲੈਂਦੇ ਆ, 100 ਦੀ ਕੱਟ ਕੇ ਇਹ 900 ਦੀ ਹੋਊਗੀ, ਨਾਲ ਇਹਦੀ 2 ਸਾਲ ਦੀ ਗਾਰੰਟੀ ਵਾਰੰਟੀ ਹੁੰਦੀ ਆ।
ਉਹ ਵਿੱਚ ਕੱਟ ਕੇ।
ਇਹ ਸਸਤੀਆਂ ਵੀ ਬੈਟਰੀਆਂ ਪਈਆਂ ਨੇ ਤੇ ਮਹਿੰਗੀਆਂ ਵੀ ਪਈਆਂ।
ਹੂੰ ਉਹ ਮਤਲਬ ਬ੍ਰਾਂਡ ਦਾ ਚੱਕਰ।
ਹਾਂਜੀ ਉਹ ਬੰਦੇ ਦੇ ਜਿਵੇਂ ਉਹਨੇ ਲੈਣਾ ਆ।
ਹਾਂ। ਹੂੰ ਲਓ ਜੀ ਵੀਰੇ, ਉਧਰ ਚੱਲੀਏ ਆਪਾਂ, ਇੱਧਰ ਫੇਰ ਆ ਜਾਂਗੇ ਆਪਾਂ, ਹਨਾ।
ਹਾਂਜੀ ਆ ਜਾਓ ਵੀਰੇ ਉਧਰ। ਹਾਂਜੀ ਹਾਂਜੀ
ਲਓ ਜੀ, ਆ ਗਏ ਆਪਣੇ ਪੰਪ, ਇੱਧਰ ਵੀ ਪਏ ਹਨਾ।
ਇਹਦਾ ਪੰਪ ਪੰਪ ਹਾਂਜੀ, ਇੱਕ ਵੀਰੇ ਨਾਲ ਵਾਲੀ ਸ਼ਾਪ 'ਚ ਪਿਆ ਪੰਪ, ਸਾਰੇ ਆਪਣੇ ਜਿਹੜੇ ਰੱਖੇ ਹੋਏ ਆ।
ਓਕੇ।
ਇਹ ਜਿਵੇਂ ਹੁਣ ਕੋਈ ਵਿਕਦਾ ਆਪਾਂ ਇੱਥੋਂ ਲੈ ਜੰਨੇ ਆ, ਪਰ ਜਿਹੜਾ ਸਟਾਕ ਆ ਆਪਣੀ ਆ ਵੀ ਨਾਲ ਵਾਲੀ ਸ਼ਾਪ ਵੀ ਆਪਣੀ ਆ।
ਹੂੰ।
ਇਹਦੇ ਵਿੱਚ ਇਹ ਤਿੰਨੇ ਸ਼ਾਪਾਂ ਆਪਣੀਆਂ, ਹਾਂਜੀ।
ਇਹ ਤਿੰਨੇ ਸ਼ਾਪਾਂ ਆਪਣੀਆਂ ਹੀ ਆ। Very good.
ਤੇ ਹੁਣ ਮੈਂ ਮੋਟਰਸਾਈਕਲਾਂ ਦੇ ਐਕਸੀਡੈਂਟ ਦੀ ਗੱਲ ਕਰਦਾ ਸੀ।
ਹੂੰ
ਆ ਮਡਗਾਰਡ ਤੋਂ ਲੈ ਕੇ ਹਰ ਇੱਕ ਮੋਟਰਸਾਈਕਲ ਦੇ ਮਡਗਾਰਡ ਤੋਂ ਲੈ ਕੇ ਆ ਪਏ ਆ।
ਹੂੰ
ਆ ਐਕਟਿਵਾ ਦੇ ਵਾਈਜ਼ਰ, ਆ ਮਡਗਾਰਡ ਦੇਖੋ, ਬਿਲਕੁਲ ਹੈਵੀ ਕੁਆਲਿਟੀ 'ਚ।
ਹੂੰ। ਇਹ ਵੀ ਓਰੀਜਨਲ ਆ।
ਹਾਂਜੀ, ਇਹ ਵੀਰੇ ਆਏ ਆ ਕਿ ਓਰੀਜਨਲ ਜਿਹੜੀ ਕੰਪਨੀ ਦਿੰਦੀ ਆ ਉਹਦਾ ਜਿਵੇਂ ਹੁਣ ਤੁਸੀਂ ਲਾ ਲਓ ਵੀ ਨਾਮ ਹੁੰਦਾ ਉੱਤੇ ਬ੍ਰਾਂਡ।
ਹੂੰ
ਹੁਣ ਚੇਨ ਸੈੱਟ ਵੀ ਆ ਹਨਾ, ਕੰਪਨੀ ਦਾ ਜਿਹੜਾ ਚੇਨ ਸੈੱਟ ਹੁੰਦਾ ਉਹਦੇ ਤੇ ਨਾਮ ਹੀਰੋ ਲਿਖਿਆ ਹੁੰਦਾ, ਪਰ ਅੰਦਰ ਉਹਦੇ ਰੋਲਨ ਦਾ ਹੀ ਹੁੰਦਾ।
ਹੂੰ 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 ਹੂੰ।
ਜਿਹੜੀ ਚੀਜ਼ ਮਾਰਕੀਟ 'ਚ ਚੱਲਦੀ ਆ ਉਹੀ ਆ ਓਰੀਜਨਲ ਜਿਹਨੂੰ ਕਹਿ ਦਿੰਦੇ ਆ।
ਓਕੇ। ਇਹ ਹੋਈ ਓਰੀਜਨਲ ਉਹੀ ਆ।
ਹਾਂਜੀ, ਉਹੀ ਚੀਜ਼ ਆ। ਆ ਮਡਗਾਰਡ ਤੋਂ ਲੈ ਕੇ।
ਇਹ ਆਪਾਂ ਨੂੰ ਕੰਪਨੀ ਨਾਲੋਂ ਯਾਰ ਫਿਰ ਜਾਇਜ਼ ਰੇਟ 'ਚ ਮਿਲਣਗੇ,
ਹਾਂਜੀ ਵੀਰੇ, ਉਦੋਂ ਬਹੁਤ ਸਸਤੇ, ਬਹੁਤ ਸਸਤਾ ਵੀਰੇ।
ਉਦੋਂ ਸਸਤਾ ਹੀ ਮਿਲੂ ਨਾ।
ਅੱਗੇ ਕੱਲ੍ਹ ਹੀ ਮੈਂ ਆਪਣੇ ਕਿਸੇ ਵੀਰ ਭਰਾ ਨੂੰ ਦਿੱਤਾ ਆ ਮਡਗਾਰਡ, ਆ ਵਾਈਜ਼ਰ ਹੋ ਗਏ, ਜਿਹੜਾ ਫਰੰਟ ਜਿੱਥੇ ਲਾਈਟ ਫਿੱਟ ਹੁੰਦੀ ਆ, ਆਹ ਚੀਜ਼ ਆ ਗਈ।
ਹੂੰ ਹੂੰ। ਮੂੰਹ ਜਿਹਨੂੰ ਕਹਿ ਦਿੰਦੇ ਆ।
ਹਾਂਜੀ, ਮੂੰਹ ਕਹਿ ਦਿੰਦੇ ਆ, ਵਾਈਜ਼ਰ ਹੋ ਗਏ, ਤੇ ਇੱਕ ਪੂੰਛ ਕਹਿ ਦਿੰਦੇ ਆ ਮੋਟਰਸਾਈਕਲਾਂ ਦੇ ਲੱਗਦੀ ਆ।
ਹੂੰ ਹੂੰ। ਬਹੁਤ ਟੁੱਟਦੀ ਆ
ਉਹ ਕੱਲ ਮੈਂ ਆਪਣੇ ਵੀਰ ਭਰਾ ਨੂੰ ਕਿਸੇ ਨੂੰ ਦਿੱਤਾ 1000 ਰੁਪਏ 'ਚ, ਉਹ ਬੰਦਾ ਹੈਰਾਨ ਸੀ, ਕਹਿੰਦਾ ਮੈਂ 2000 ਰੁਪਏ ਦੇ ਵਿੱਚ ਪਹਿਲਾਂ ਮੈਂ ਹਾਂਜੀ ਲਵਾਇਆ ਆ ਸਾਰਾ ਕੁਝ, ਉਹ ਸਮਾਨ ਲਿਆ ਤੇ ਆਹ ਆਪਣੇ 1000 'ਚ ਸਰ ਗਿਆ ਉੱਥੋਂ।
ਵੀ ਯਾਰ ਵੀ ਲਵਾਇਆ ਯਾਰ। ਮੈਂ ਤਾਂ ਕਹਿੰਦਾ ਕਿ ਸੌਖਾ ਜਿਹਾ ਕੰਮ ਆ, ਕਿਸੇ ਨੇ ਮੋਟਰਸਾਈਕਲ ਤਿਆਰ ਕਰਾਉਣਾ, ਤੁਸੀਂ ਸਮਾਨ ਹੀ ਨਵਾਂ ਲੈ ਕੇ ਪਾ ਦਿਓ ਹਨਾ।
ਸਮਾਨ ਨਵਾਂ ਆਹ ਤੇਲ ਪੈਨਲ ਪਏ ਆ, ਇਹ ਹਰ ਇੱਕ ਮੋਟਰਸਾਈਕਲ ਦੇ ਪਏ ਆ।
ਹਾਂ,
ਆ ਸਾਈਡ ਪੈਨਲ ਆ ਗਏ। ਠੀਕ ਆ ਵੀਰੇ।
ਵੀ ਜਿੰਨੇ 'ਚ ਤੁਸੀਂ ਤੇ ਮੋਟਰਸਾਈਕਲ ਤਿਆਰ ਕਰਵਾਉਣਾ ਨਾ, ਮੈਂ ਕਹਿੰਦਾ ਉਨੇ 'ਚ ਨਵਾਂ ਸਮਾਨ ਮਿਲ ਜਾਣਾ ਹਨਾ।
ਹਾਂਜੀ, ਨਵਾਂ ਸਮਾਨ ਮਿਲ ਜਾਣਾ ਵੀਰੇ, ਬਿਲਕੁਲ ਵੀਰੇ ਬਿਲਕੁਲ।
ਲਓ ਜੀ, ਚੀਜ਼ਾਂ ਤੁਸੀਂ ਸਾਰੀਆਂ ਦੇਖ ਹੀ ਲਈਆਂ। ਆ ਜਾ ਇੱਧਰ ਹੀ ਲੰਘ ਜਾ। ਟਰੈਕਟਰ ਲਿਆਓ, ਕੋਈ ਵੀ ਲਾਈਟਿੰਗ ਦਾ ਕੰਮ ਆ, ਟੇਪ ਵਗੈਰਾ ਕੁਛ ਵੀ ਯਾਰ, ਅਸੈਸਰੀ ਦਾ, ਉੱਦਾਂ ਕੋਈ ਪਾਰਟ ਚਾਹੀਦਾ, ਕੁਛ ਵੀ ਚਾਹੀਦਾ, ਕੁਛ ਵੀ ਦਾ ਮਤਲਬ ਕੁਛ ਵੀ, ਮੋਟਰਸਾਈਕਲ ਦਾ ਕੁਛ ਚਾਹੀਦਾ, ਸਭ ਕੁਛ ਮਿਲੂ। ਮੈਂ ਤਾਂ ਐਡਰੈਸ ਤੁਹਾਨੂੰ ਦੱਸ ਦਿੱਤਾ, ਇੱਕ ਵਾਰੀ ਵੀਰੇ ਤੋਂ ਵੀ ਦੱਸ ਦਿੰਦੇ। ਵੀਰੇ, ਕਿਹੜੀ ਜਗ੍ਹਾ ਤੇ ਆਪਾਂ ਖੜੇ ਆ?
ਇਹ ਵੀਰੇ ਹੈਗਾ ਭੂੰਦੜੀ ਪਿੰਡ ਆਪਣਾ, ਹੰਬੜਾ ਰੋਡ ਤੇ ਆਪਣੀ ਸ਼ਾਪ ਪੈ ਜਾਂਦੀ ਆ, ਹੰਬੜਾ ਸਿੱਧਵਾਂ ਬੇਟ ਰੋਡ, ਨੇੜੇ ਪੈਟਰੋਲ ਪੰਪ, HP ਦਾ ਪੈਟਰੋਲ ਪੰਪ ਆ।
ਹੂੰ। ਠੀਕ ਆ ਬਾਈ। ਤੇ ਬਾਕੀ ਨੰਬਰ ਵੀਰ ਦਾ ਮੈਂ ਡਿਸਪਲੇ ਤੇ ਦਿੱਤਾ ਆ।
ਬਾਕੀ ਵੀਰੇ ਆਪਣਾ ਇੱਥੇ ਆਹ ਉੱਤੇ ਲੱਗਿਆ ਹੋਇਆ ਉਹ ਨੰਬਰ ਵੀ ਲੱਗੇ ਹੋਇਆ ਉੱਤੇ, ਤਿੰਨਾਂ ਤੋਂ ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਕਾਲ ਕਰਕੇ ਆ ਸਕਦੇ ਹੋ।
ਹੂੰ, ਸ਼ਿਵੀਆ। ਕੁੱਲ ਮਿਲਾ ਕੇ ਜਦੋਂ ਤੁਸੀਂ ਟਰੈਕਟਰ ਨਵਾਂ ਕਢਾਉਂਦੇ ਹੋ ਨਾ, ਇੱਥੇ ਛੱਡ ਜਾਓ, ਸਭ ਕੁਝ ਹੀ ਕਰ ਦੂ।
ਸ਼ਾਮ ਨੂੰ ਤਿਆਰ ਮਿਲੋ,
ਹਾਂ, ਸ਼ਾਮ ਨੂੰ ਤੁਹਾਨੂੰ ਤਿਆਰ ਮਿਲੂ।
ਸ਼ਾਮ ਨੂੰ ਤਿਆਰ ਮਿਲੋ।
ਇਹ ਨਹੀਂ ਹੈਗਾ ਵੀ ਪਾਸਿਓਂ ਕਿਤੋਂ ਫੜਨਾ, ਤੁਹਾਨੂੰ ਕੱਲੀ ਕੱਲੀ ਲਾਈਟ ਵਗੈਰਾ ਸਭ ਕੁਝ ਦਿਖਾ ਹੀ ਦਿੱਤਾ।
ਤੇ
ਇੱਥੇ ਆਓਗੇ, ਸਭ ਕੁਝ ਇੱਕੋ ਸ਼ਾਪ ਤੇ ਹੀ ਹੋਊਗਾ।
ਹਾਂਜੀ, ਉਹ ਜਿਹੜਾ ਤਾਰਾ ਤੁਸੀਂ ਕਹਿੰਦੇ ਸੀ ਨਾ, ਉਹ ਆਪਾਂ ਇਹਦੇ ਤੇ ਫਿੱਟ ਕੀਤਾ।
ਹੂੰ। ਇਹ ਤੇ ਰੰਗ ਬਲੂ ਵੀ ਮਿਲ ਜਾਂਦਾ।
ਕਲਰ ਵੀਰੇ ਜਿਹੜਾ ਮਰਜ਼ੀ,
ਅੱਛਾ, ਕਲਰ ਜਿਹੜਾ ਮਰਜੀ।
orange, yellow, red, blue, red, green, white ਵੀ ਆਹ ਲੱਗਿਆ ਹੋਇਆ ਆ ਚੀਜ਼।
ਹਾਂ, black ਆਪਣਾ ਬਲੂ, white ਵੀ ਆ ਲੱਗਿਆ ਵੀ ਇਹਦੇ ਤੇ।
ਇਹ ਬਾਈ ਦੇ ਬਾਰ ਲਾਈਟ ਪਹਿਲਾਂ ਦੀ ਲੱਗੀ ਹੋਈ ਆ ਟਰੈਕਟਰ ਤੇ, ਆਪਾਂ ਸਿਰਫ ਮਾਊਸ ਲਾਈਟ ਆ, ਤਾਰਾ ਤੇ ਉਹ ਜਿਹੜੀ ਬੀਕਨ ਆਪਾਂ ਲਾਈਟ ਉਹ ਲੱਗੀ ਹੋਈ ਆ।
ਹੂੰ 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 ਹੂੰ।
ਤੇ ਇਹ ਜਿਹੜੀਆਂ ਤੁਸੀਂ ਲਾਈਟਾਂ ਦਿਖਾਉਂਦੇ ਸੀਗੇ ਫੋਰ ਲੈਂਸ ਅੰਦਰ, ਹਾਂਜੀ ਆਹ ਫਿੱਟ ਕਰਾਈਆਂ ਹੋਈਆਂ।
ਓਕੇ, ਉਹ ਵੀ ਅੰਦਰ ਆਪਾਂ ਹਾਂ ਦਿਖਾਈਆਂ।
ਜੈਨੂਅਨ ਜਿਹਾ ਹਿਸਾਬ ਕਿਤਾਬ ਆ, ਕੋਈ ਬਾਹਲਾ ਉਹ ਨਹੀਂ ਹੈਗਾ, ਲੱਲਾ ਭੱਲਾ ਜਿਹਾ।
ਹਾਂਜੀ ਵੀਰੇ।
ਤੇ ਦੋ ਅੱਗੇ ਸਾਨੂੰ ਗੱਲਬਾਤ ਕਰਦਿਆਂ ਕੋਈ ਸ਼ਬਦ ਵੱਧ ਘੱਟ ਹੋਵੇ। ਹਾਂ, ਇੰਨੀ ਜ਼ਰੂਰ ਸ਼ੋਰਟੀ ਆ ਵੀ ਰੇਟ ਲਓ ਤੁਸੀਂ ਕਿਤੋਂ ਵੀ ਟਰਾਈ ਕਰਕੇ ਵੀਰ ਨੂੰ ਬਾਅਦ ਚੋਂ ਭਾਵੇਂ ਫੋਨ ਕਰ ਲਿਓ, ਰੇਟ ਤੁਹਾਨੂੰ ਜਮਾਂ ਜੈਨੂਅਨ ਹੀ ਮਿਲੂਗਾ। ਲਈਏ ਅੱਗੇ ਜੀ।
ਹਾਂਜੀ ਵੀਰੇ, ਬਾਕੀ ਜੇ ਕੋਈ ਵੀਰ ਦਾ ਨਾਮ ਲੈ ਕੇ ਆਊਗਾ ਫਿਰ ਆਪਾਂ ਜ਼ਰੂਰ ਉਹ 'ਚ ਵੀ ਮਾਣ ਤਾਣ ਕਰਾਂਗੇ, ਹਨਾ।
ਆਏ ਹਾਏ ਹਾਏ, ਧੰਨਵਾਦ ਭਰਾ, ਧੰਨਵਾਦ ਤੇਰਾ ਵੀ। ਜਿਉਂਦੇ ਰਹੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।
ਬਹੁਤ ਵਧੀਆ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਅਕਾਲ। ਓਕੇ।